ਇਹ ਘਟਨਾ 1924 ਵਿੱਚ ਵਾਪਰੀ ਸੀ। ਹਾਂ, ਉਸੇ ਸਾਲ, ਉਸ ਥਾਂ ਜਿੱਥੇ ਇਸ ਵੇਲੇ ਸਾਡਾ ਸਹਿਕਾਰੀ ਫਾਰਮ ਹੈ। ਉਹਨਾਂ ਦਿਨਾਂ ਵਿੱਚ ਗਰੀਬਾਂ ਦਾ ਇੱਥੇ ਰੈਣ ਬਸੇਰਾ ਹੁੰਦਾ ਸੀ। ਉਦੋਂ ਮੇਰੀ ਉਮਰ ਕੋਈ 14 ਕੁ ਸਾਲ ਦੀ ਸੀ। ਮੈਂ ਆਪਣੇ ਮਰਹੂਮ ਪਿਤਾ ਦੇ ਚਚੇਰੇ ਭਰਾ ਕੋਲ ਰਹਿੰਦੀ ਸਾਂ। ਮੇਰੇ ਉੱਤੇ ਮਾਂ ਦੀ ਛਾਂ ਵੀ ਨਹੀਂ ਸੀ ਰਹੀ। ਪੱਤਝੜ ਦੀ ਰੁੱਤ ਸੀ। ਸਾਡੇ ਪਿੰਡ ਦੇ ਸਾਰੇ ਅਮੀਰ ਲੋਕ ਪਹਾੜਾਂ ਵਿੱਚ ਤੰਬੂ ਵਗੈਰਾ ਗੱਡਣ ਚਲੇ ਗਏ ਸਨ। ਉਦੋਂ ਸਾਡੇ ਪਿੰਡ ਫੌਜੀਆਂ ਵਾਲਾ ਲੰਮਾ ਕੋਟ ਪਾਈ ਇੱਕ ਓਪਰਾ ਜਿਹਾ ਜਵਾਨ ਆਇਆ ਸੀ। ਮੈਨੂੰ ਉਸ ਦੇ ਫੌਜੀ ਕੋਟ ਦਾ ਹੀ ਚੇਤਾ ਰਹਿ ਗਿਆ ਹੈ, ਕਿਉਂਕਿ ਉਹ ਪਤਾ ਨਹੀਂ ਕਿਉਂ ਕਾਲੀ ਉੱਨ ਦਾ ਬਣਿਆ ਹੋਇਆ ਸੀ। ਸਾਡੇ ਪਿੰਡ ਵਿੱਚ, ਜਿਹੜਾ ਮੁੱਖ ਸੜਕ ਤੋਂ ਦੂਰ ਸੀ ਤੇ ਪਹਾੜਾਂ ਦੀ ਗੋਦ ਵਿੱਚ ਵਸਿਆ ਹੋਇਆ ਸੀ, ਸਰਕਾਰੀ ਕੋਟ ਪਹਿਨ ਕੇ ਕਿਸੇ ਆਦਮੀ ਦਾ ਆਉਣਾ ਇੱਕ ਬਹੁਤ ਵੱਡੀ ਹੈਰਾਨੀਜਨਕ ਘਟਨਾ ਸੀ। ਪਹਿਲਾਂ ਤਾਂ ਇਹ ਗੱਲ ਪ੍ਰਚਾਰੀ ਗਈ ਕਿ ਉਹ ਫੌਜ ਵਿੱਚ ਕਮਾਂਡਰ ਰਿਹਾ ਸੀ, ਇਸ ਲਈ ਪਿੰਡ ਵਿੱਚ ਵੀ ਮੁਖੀ ਬਣੇਗਾ। ਮਗਰੋਂ ਪਤਾ ਲੱਗਾ ਕਿ ਉਹ ਕੋਈ ਕਮਾਂਡਰ ਨਹੀਂ ਸੀ, ਸਗੋਂ ਉਸੇ ਤਾਸ਼ਤਨ ਬੇਗ ਦਾ ਮੁੰਡਾ ਸੀ, ਜਿਹੜਾ ਕਈ ਸਾਲ ਪਹਿਲਾਂ ਕਾਲ ਪੈਣ ਦੇ ਦਿਨਾਂ ਵਿੱਚ ਹੀ ਰੇਲਵੇ ਦੇ ਮਹਿਕਮੇ ਵਿੱਚ ਨੌਕਰੀ ਕਰਨ ਪਿੰਡੋਂ ਚਲਾ ਗਿਆ ਸੀ ਤੇ ਜਿਸ ਦੀ ਫਿਰ ਕੋਈ ਉੱਗ ਸੁੱਗ ਨਹੀਂ ਨਿਕਲੀ ਸੀ। ਪਰ ਉਸ ਦੇ ਪੁੱਤਰ ਦੂਈ ਸ਼ੇਨ ਨੂੰ ਪਿੰਡ ਵਿੱਚ ਸ਼ਾਇਦ ਸਕੂਲ ਖੋਲ੍ਹਣ ਤੇ ਬੱਚਿਆਂ ਨੂੰ ਪੜ੍ਹਾਉਣ ਲਈ ਭੇਜਿਆ ਗਿਆ ਸੀ। ਓਨੀਂ ਦਿਨੀਂ ਸਕੂਲ ਤੇ ਪੜ੍ਹਾਈ ਵਰਗੇ ਸ਼ਬਦ ਬਿਲਕੁਲ ਨਵੇਂ ਸਨ ਤੇ ਲੋਕਾਂ ਦੀ ਸਮਝ ਤੋਂ ਪਰੇ ਸਨ। ਕੋਈ ਇਹਨਾਂ ਅਫਵਾਹਾਂ ਉੱਤੇ ਯਕੀਨ ਕਰ ਲੈਂਦਾ, ਕੋਈ ਇਹਨਾਂ ਨੂੰ ਜ਼ਨਾਨੀਆਂ ਦੀਆਂ ਵਿਹਲੀਆਂ ਗੱਲਾਂ ਦੱਸਦਾ ਤੇ ਇਹ ਵੀ ਸੰਭਵ ਸੀ ਕਿ ਲੋਕ ਸਕੂਲ ਬਾਰੇ ਭੁੱਲ ਭੁਲਾਈ ਜਾਂਦੇ ਜੇ ਇੱਕ ਦਿਨ ਅਚਾਨਕ ਲੋਕਾਂ ਦੀ ਉਹ ਮੀਟਿੰਗ ਨਾ ਬੁਲਾਈ ਗਈ ਹੁੰਦੀ। ਮੇਰਾ ਚਾਚਾ ਦੇਰ ਤੱਕ ਬੁੜਬੁੜ ਕਰਦਾ ਰਿਹਾ, ਇਹ ਇਕੱਠ ਭਲਾ ਕੀ ਹੋਇਆ, ਨਿਕੰਮੇ ਕੰਮਾਂ ਨਾਲ ਲੋਕਾਂ ਦਾ ਵਕਤ ਬਰਬਾਦ ਕਰਦੇ ਰਹਿੰਦੇ ਨੇ। ਪਰ ਫਿਰ ਉਸਨੇ ਘੋੜੇ ਤੇ ਕਾਠੀ ਪਾਈ ਤੇ ਹਰ ਅਣਖੀ ਮਰਦ ਵਾਂਗ ਘੋੜੇ ਤੇ ਚੜ੍ਹ ਕੇ ਇਕੱਠ 'ਚ ਚਲਾ ਗਿਆ। ਮੈਂ ਵੀ ਗੁਆਂਢ ਦੇ ਮੁੰਡੇ ਕੁੜੀਆਂ ਨਾਲ ਉੱਥੇ ਚਲੀ ਗਈ। ਜਦੋਂ ਅਸੀਂ ਹੱਫਦੇ ਹੋਏ ਟਿੱਲੇ ਨੇੜੇ ਪਹੁੰਚੇ, ਜਿੱਥੇ ਆਮ ਤੌਰ ਤੇ ਇਕੱਠ ਹੋਇਆ ਕਰਦੇ ਸਨ, ਤਾਂ ਉੱਥੇ ਘੋੜਿਆਂ ਉੱਤੇ ਚੜ੍ਹ ਕੇ ਬੈਠੇ ਤੇ ਭੁੰਜੇ ਖਲੋਤੇ ਲੋਕਾਂ ਸਾਹਮਣੇ ਕਾਲੇ ਫੌਜੀ ਕੋਟ ਤੇ ਪੀਲੇ ਵਿਸਾਰ ਚਿਹਰੇ ਵਾਲਾ ਉਹੀ ਜਵਾਨ ਬੋਲ ਰਿਹਾ ਸੀ। ਸਾਨੂੰ ਉਸ ਦੀਆਂ ਗੱਲਾਂ ਸੁਣਾਈ ਨਹੀਂ ਦੇ ਰਹੀਆਂ ਸਨ। ਅਸੀਂ ਹੋਰ ਨੇੜੇ ਜਾਣ ਹੀ ਵਾਲੇ ਸਾਂ ਕਿ ਉਸ ਵੇਲੇ ਲੀਰੋ ਲੀਰ ਫਰ ਕੋਟ ਪਹਿਨੀ ਇੱਕ ਬੁੱਢਾ ਜਿਵੇਂ ਅਚਾਨਕ ਸੁੱਤਾ ਉੱਠਿਆ ਹੋਵੇ, ਉਸ ਨੂੰ ਟੋਕ ਕੇ ਆਖਣ ਲੱਗਾ, ਗੱਲ ਸੁਣ ਪੁੱਤਰਾ। ਉਸਨੇ ਥਥਲਾਉਂਦਿਆਂ ਕਾਹਲੀ ਕਾਹਲੀ ਬੋਲਣਾ ਸ਼ੁਰੂ ਕੀਤਾ। ਪਹਿਲਾਂ ਤਾਂ ਮੌਲਵੀ ਹੀ ਨਿਆਣਿਆਂ ਨੂੰ ਪੜ੍ਹਾਇਆ ਕਰਦੇ ਸਨ। ਅਸੀਂ ਤੇਰੇ ਪਿਓ ਨੂੰ ਵੀ ਜਾਣਦੇ ਹਾਂ, ਉਹ ਵੀ ਸਾਡੇ ਵਾਂਗ ਗਰੀਬੀ ਵਿੱਚ ਹੀ ਮੰਦੇ ਹਾਲ ਰਹਿੰਦਾ ਸੀ। ਹੁਣ ਤੂੰ ਮਿਹਰਬਾਨੀ ਕਰਕੇ ਇਹ ਦੱਸ ਕਿ ਤੂੰ ਮੌਲਵੀ ਕਦੋਂ ਦਾ ਬਣ ਗਿਆ ਏਂ? ਮੈਂ ਮੌਲਵੀ ਨਹੀਂ ਬਜ਼ੁਰਗੋ, ਮੈਂ ਤਾਂ ਕੋਮਸਮੋਲ ਦਾ ਮੈਂਬਰ ਹਾਂ। ਹੁਣ ਬੱਚਿਆਂ ਨੂੰ ਮੌਲਵੀ ਨਹੀਂ ਪੜ੍ਹਾਇਆ ਕਰਨਗੇ। ਮੈਂ ਫੌਜ ਵਿੱਚ ਪੜ੍ਹਨਾ ਸਿੱਖਿਆ ਸੀ ਤੇ ਪਹਿਲਾਂ ਵੀ ਮੈਂ ਥੋੜ੍ਹੀ ਬਹੁਤ ਪੜ੍ਹਾਈ ਕੀਤੀ ਸੀ, ਸੋ ਮੈਂ ਤਾਂ ਇਸੇ ਤਰ੍ਹਾਂ ਦਾ ਮੌਲਵੀ ਹਾਂ।
ਅੱਛਾ, ਇਹ ਗੱਲ ਹੈ। ਸ਼ਾਬਾ ਜਵਾਨਾ, ਸ਼ਲਾਘਾ ਦੀਆਂ ਆਵਾਜ਼ਾਂ ਆਈਆਂ। ਸੋ ਕੋਮਸਮੋਲ ਨੇ ਤੁਹਾਡੇ ਬੱਚਿਆਂ ਨੂੰ ਪੜ੍ਹਾਉਣ ਲਈ ਮੈਨੂੰ ਇੱਥੇ ਭੇਜਿਆ। ਇਸ ਦੇ ਵਾਸਤੇ ਸਾਨੂੰ ਕਿਸੇ ਮਕਾਨ ਦੀ ਲੋੜ ਹੈ। ਮੇਰਾ ਖਿਆਲ ਹੈ ਕਿ ਤੁਹਾਡੀ ਮਦਦ ਨਾਲ ਇਸ ਟਿੱਲੇ ਵਾਲੇ ਉਜਾੜ ਅਸਤਬਲ ਵਿੱਚ ਜਮਾਤਾਂ ਲਾਈਆਂ ਜਾ ਸਕਦੀਆਂ ਹਨ। ਇਸ ਬਾਰੇ ਤੁਹਾਡਾ ਕੀ ਵਿਚਾਰ ਹੈ, ਪਿੰਡ ਵਾਸੀਓ? ਲੋਕ ਸ਼ਸ਼ੋਪੰਜ ਵਿੱਚ ਪੈ ਗਏ, ਜਿਵੇਂ ਉਹ ਮਨ ਹੀ ਮਨ ਅੰਦਾਜ਼ੇ ਲਾ ਰਹੇ ਹੋਣ ਕਿ ਇਸ ਆਦਮੀ ਦਾ ਮਕਸਦ ਕੀ ਹੋ ਸਕਦਾ ਹੈ। ਝਗੜਾਲੂ ਸੁਭਾਅ ਵਾਲੇ ਸਾਤਮ ਮਕੂਲ ਨੇ ਇਸ ਚੁੱਪ ਨੂੰ ਤੋੜਿਆ। ਉਸ ਦੇ ਅੜਬਪੁਣੇ ਕਾਰਨ ਲੋਕਾਂ ਨੇ ਇਸ ਦੀ ਅੱਲ ਝਗੜਾਲੂ ਪਾ ਦਿੱਤੀ ਸੀ। ਉਹ ਬੜੇ ਚਿਰ ਤੋਂ ਕਾਠੀ ਨਾਲ ਅਰਕ ਦੀ ਢੋ ਲਾ ਕੇ ਗੱਲ ਸੁਣੀ ਜਾ ਰਿਹਾ ਸੀ ਤੇ ਕਦੀ-ਕਦੀ ਦੰਦਾਂ ਥਾਣੀ ਥੁੱਕ ਦਿੰਦਾ ਸੀ। "ਖੜ੍ਹੀਂ ਮੁੰਡਿਆ," ਸਾਤਮ ਮਕੂਲ ਨੇ ਅੱਖਾਂ ਸੰਗੋੜਦੇ ਹੋਏ ਨੇ ਆਖਿਆ, ਜਿਵੇਂ ਨਿਸ਼ਾਨਾ ਬੰਨ੍ਹ ਰਿਹਾ ਹੋਵੇ। "ਤੂੰ ਪਹਿਲਾਂ ਇਹ ਗੱਲ ਦੱਸ ਬਈ, ਅਸੀਂ ਇਸ ਸਕੂਲ ਨੂੰ ਸਿਰ 'ਚ ਮਾਰਨਾ?" "ਸਿਰ ਕਿਉਂ ਮਾਰਨਾ?" ਦੂਈਸ਼ੇਨ ਬੌਂਦਲ ਗਿਆ। "ਠੀਕ ਹੀ ਤਾਂ ਹੈ," ਭੀੜ ਵਿੱਚੋਂ ਕਿਸੇ ਨੇ ਆਖਿਆ। ਲੋਕਾਂ ਵਿੱਚ ਹਿਲਜੁਲ ਜਿਹੀ ਹੋਈ ਤਾਂ ਇੱਕਦਮ ਰੌਲਾ ਪੈਣ ਲੱਗ ਪਿਆ। ਅਸੀਂ ਕਿਸਾਨ ਲੋਕ ਹਾਂ, ਮੁੱਦਤਾਂ ਤੋਂ ਮਿਹਨਤ ਮੁਸ਼ੱਕਤ ਕਰਕੇ ਜ਼ਿੰਦਗੀ ਬਸਰ ਕਰਦੇ ਹਾਂ। ਸਾਡੀ ਕੇਟਮੈਨ ਹੀ ਸਾਨੂੰ ਰੋਟੀ ਦਿੰਦੀ ਹੈ ਤੇ ਸਾਡੀ ਔਲਾਦ ਵੀ ਇਸੇ ਤਰ੍ਹਾਂ ਗੁਜ਼ਾਰਾ ਕਰੇਗੀ। ਪੜ੍ਹਾਈ ਦਾ ਉਹਨਾਂ ਨੇ ਅਚਾਰ ਪਾਉਣਾ? ਪੜ੍ਹਾਈ ਅਫ਼ਸਰ ਲੋਕਾਂ ਨੂੰ ਚਾਹੀਦੀ ਹੈ। ਅਸੀਂ ਸਿੱਧੇ ਸਾਦੇ ਪੇਂਡੂ ਲੋਕ ਹਾਂ। ਤੂੰ ਸਾਨੂੰ ਪੁੱਠੀਆਂ ਗੱਲਾਂ ਨਾ ਸਿਖਾ। ਰੌਲਾ ਰੱਪਾ ਕੁਝ ਘਟ ਗਿਆ। ਤੁਸੀਂ ਵਾਕਿਆ ਹੀ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਖਿਲਾਫ਼ ਹੋ? ਹੱਕਾ ਬੱਕਾ ਦੂਈਸ਼ੇਨ ਲੋਕਾਂ ਦੇ ਮੂੰਹ ਵੱਲ ਦੇਖੀ ਜਾ ਰਿਹਾ ਸੀ। ਉਸ ਨੂੰ ਇਸ ਦੀ ਸਮਝ ਨਹੀਂ ਸੀ ਆ ਰਹੀ। "ਓਏ, ਜੇ ਅਸੀਂ ਬਰਖਿਲਾਫ਼ ਹਾਂ ਤਾਂ ਤੂੰ ਸਾਡੇ ਨਾਲ ਜ਼ਬਰਦਸਤੀ ਕਰੇਂਗਾ? ਉਹ ਵੇਲੇ ਲੱਦ ਗਏ ਨੇ। ਹੁਣ ਅਸੀਂ ਆਜ਼ਾਦ ਲੋਕ ਹਾਂ, ਜਿੱਦਾਂ ਚਾਹੀਏ ਉੱਦਾਂ ਹੀ ਰਹਾਂਗੇ। ਦੂਈਸ਼ੇਨ ਦੇ ਚਿਹਰੇ ਦਾ ਰੰਗ ਫੱਕ ਹੋ ਗਿਆ। ਕੰਬਦੀਆਂ ਉਂਗਲਾਂ ਨਾਲ ਆਪਣੇ ਫੌਜੀ ਕੋਟ ਦੀਆਂ ਹੁੱਕਾਂ ਤੋੜ-ਤੋੜ ਸੁੱਟਦਿਆਂ ਉਸ ਦਾ ਹੱਥ ਜੇਬ ਵਿੱਚ ਗਿਆ। ਚੌਰੀ ਤਹਿ ਵਾਲਾ ਇੱਕ ਕਾਗਜ਼ ਕੱਢਿਆ, ਉਸ ਨੂੰ ਖੋਲ੍ਹਿਆ ਅਤੇ ਉੱਚਾ ਕਰਕੇ ਹਿਲਾਉਂਦਿਆਂ ਆਖਿਆ, "ਮਤਲਬ ਇਹ ਹੋਇਆ ਕਿ ਤੁਸੀਂ ਇਸ ਕਾਨੂੰਨ ਦੇ ਖਿਲਾਫ਼ ਹੋ, ਜਿਸ ਵਿੱਚ ਲਿਖਿਆ ਹੋਇਆ ਹੈ ਕਿ ਬੱਚਿਆਂ ਦੀ ਪੜ੍ਹਾਈ ਲਾਜ਼ਮੀ ਹੈ। ਉਸ ਉੱਤੇ ਸੋਵੀਅਤ ਸਰਕਾਰ ਦੀ ਮੋਹਰ ਲੱਗੀ ਹੋਈ ਹੈ। ਤੁਹਾਨੂੰ ਜ਼ਮੀਨ ਕਿਸ ਨੇ ਦਿੱਤੀ ਹੈ? ਪਾਣੀ ਕਿਸ ਨੇ ਦਿੱਤਾ ਹੈ? ਆਜ਼ਾਦੀ ਕਿਸ ਨੇ ਦਿੱਤੀ ਹੈ? ਕੌਣ ਸੋਵੀਅਤ ਕਾਨੂੰਨਾਂ ਦੇ ਖਿਲਾਫ਼ ਹੈ? ਕੌਣ? ਜਵਾਬ ਦਿਓ।" ਉਸ ਨੇ ਜਵਾਬ ਦਿਓ ਇੰਨਾ ਜ਼ੋਰਦਾਰ, ਰੋਅਬਦਾਰ ਤੇ ਗੁੱਸੇ ਭਰੀ ਆਵਾਜ਼ ਵਿੱਚ ਕਿਹਾ ਕਿ ਇਸ ਸ਼ਬਦ ਨੇ ਗੋਲੀ ਦੀ ਆਵਾਜ਼ ਵਾਂਗ ਪਤਝੜ ਦੀ ਖਾਮੋਸ਼ੀ ਨੂੰ ਭੰਗ ਕਰ ਦਿੱਤਾ ਅਤੇ ਗੋਲੀ ਦੀ ਆਵਾਜ਼ ਵਾਂਗ ਹੀ ਪਹਾੜਾਂ ਵਿੱਚੋਂ ਇਸ ਦੀ ਹਲਕੀ ਜਿਹੀ ਗੂੰਜ ਆਈ। ਕਿਸੇ ਦੇ ਵੀ ਮੂੰਹੋਂ ਕੋਈ ਲਫ਼ਜ਼ ਨਾ ਨਿਕਲਿਆ। ਲੋਕ ਨੀਵੀਂ ਪਾ ਕੇ ਚੁੱਪ ਕੀਤੇ ਰਹੇ। ਅਸੀਂ ਗਰੀਬ ਕਿਸਾਨ ਹਾਂ। ਹੁਣ ਦੂਈਸ਼ੇਨ ਦੀ ਆਵਾਜ਼ ਨੀਵੀਂ ਸੀ। ਸਾਨੂੰ ਹਮੇਸ਼ਾ ਲਤਾੜਿਆ ਜਾਂਦਾ ਰਿਹਾ। ਸਾਨੂੰ ਹਨੇਰੇ ਵਿੱਚ ਰੱਖਿਆ ਜਾਂਦਾ ਰਿਹਾ। ਹੁਣ ਸੋਵੀਅਤ ਸਰਕਾਰ ਚਾਹੁੰਦੀ ਹੈ ਕਿ ਅਸੀਂ ਚਾਨਣ ਵਿੱਚ ਆਈਏ, ਪੜ੍ਹੀਏ ਲਿਖੀਏ ਤੇ ਇਹਦੇ ਵਾਸਤੇ ਬੱਚਿਆਂ ਨੂੰ ਪੜ੍ਹਾਇਆ ਜਾਣਾ ਚਾਹੀਦਾ ਹੈ।
ਦੂਈਸ਼ੇਨ ਜਵਾਬ ਮਿਲਣ ਦੀ ਉਡੀਕ ਵਿੱਚ ਚੁੱਪ ਹੋ ਗਿਆ ਤੇ ਫਿਰ ਲੀਰੋ ਲੀਰ ਫਰ ਕੋਟ ਵਾਲੇ ਆਦਮੀ ਨੇ, ਜਿਸ ਨੇ ਪੁੱਛਿਆ ਸੀ ਕਿ ਉਹ ਕਦੋਂ ਦਾ ਮੁੱਲਾ ਬਣ ਗਿਆ ਸੀ, ਸੁਲ੍ਹਾ ਦੇ ਅੰਦਾਜ਼ ਵਿੱਚ ਬੁੜ-ਬੁੜ ਕੀਤਾ। ਚੰਗਾ ਫਿਰ ਜੇ ਤੂੰ ਚਾਹੁੰਨਾ ਹੈ ਤੇ ਪੜ੍ਹਾ ਲੈ, ਸਾਨੂੰ ਕੀ ਫਰਕ ਪੈਂਦਾ, ਅਸੀਂ ਕਾਨੂੰਨਾਂ ਦੇ ਬਰਖਲਾਫ ਨਹੀਂ। ਪਰ ਮੇਰੀ ਅਰਜ਼ ਹੈ, ਮੇਰੀ ਮਦਦ ਕਰੋ, ਸਾਨੂੰ ਟਿੱਲੇ ਉਤਲੇ ਇਸ ਅਸਤਬਲ ਦੀ ਮੁਰੰਮਤ ਕਰਨੀ ਪੈਣੀ ਹੈ, ਦਰਿਆ ਉੱਤੇ ਪੁਲ ਬਣਾਉਣਾ ਪੈਣਾ ਹੈ, ਸਕੂਲ ਲਈ ਬਾਲਣ ਦੀ ਵੀ ਲੋੜ ਹੈ। ਖਲੋਈਂ ਗੱਭਰੂਆ, ਤੂੰ ਕੁਝ ਬਾਹਲਾ ਹੀ ਕਾਹਲਾ ਏਂ, ਅੜਬ ਸਾਤਮ ਮਕੂਲ ਨੇ ਦੂਏ ਸ਼ੇਨ ਨੂੰ ਟੋਕਿਆ। ਉਸ ਨੇ ਦੰਦਾਂ ਥਾਣੀ ਥੁੱਕਿਆ ਤੇ ਫਿਰ ਅੱਖਾਂ ਇਸ ਤਰ੍ਹਾਂ ਸੰਗੋੜ ਲਈਆਂ ਜਿਵੇਂ ਨਿਸ਼ਾਨਾ ਬੰਨ੍ਹ ਰਿਹਾ ਹੋਵੇ। ਤੂੰ ਸਾਰੇ ਪਿੰਡ ਵਿੱਚ ਰੌਲਾ ਪਾਈ ਜਾਂਦਾ, ਸਕੂਲ ਖੋਲ੍ਹਾਂਗਾ, ਸਕੂਲ ਖੋਲ੍ਹਾਂਗਾ। ਤੂੰ ਰਤਾ ਆਪਣੇ ਵੱਲ ਤਾਂ ਵੇਖ, ਤੇਰੇ ਤਨ ਉੱਤੇ ਨਾ ਤਾਂ ਕੋਈ ਕੋਟ ਹੈ, ਨਾ ਹੀ ਤੇਰੇ ਹੇਠ ਘੋੜੇ, ਨਾ ਹੀ ਚੱਪਾ ਜ਼ਮੀਨ ਹੈ ਜਿਸ ਵਿੱਚ ਤੂੰ ਵਾਹੀ ਕਰ ਸਕੇ, ਨਾ ਹੀ ਕੋਈ ਡੰਗਰ ਵੱਛਾ ਹੈ। ਤੂੰ ਇਹ ਤਾਂ ਦੱਸ ਵੀਰ ਮੇਰਿਆ ਬਈ ਤੇਰਾ ਗੁਜ਼ਾਰਾ ਕਿੱਦਾਂ ਹੋਊ? ਘੋੜੇ ਚਾਰਿਆ ਕਰੇਂਗਾ? ਪਰ ਸਾਡੇ ਕੋਲ ਤਾਂ ਘੋੜੇ ਵੀ ਹੈ ਨਹੀਂ, ਜਿਨ੍ਹਾਂ ਕੋਲ ਘੋੜਿਆਂ ਦੇ ਇੱਜੜ ਨੇ ਉਹ ਤਾਂ ਪਹਾੜਾਂ ਵਿੱਚ ਚਲੇ ਗਏ ਨੇ। ਦੂਏ ਸ਼ੇਨ ਕਰਾਰਾ ਜਿਹਾ ਜਵਾਬ ਦੇਣਾ ਚਾਹੁੰਦਾ ਸੀ, ਪਰ ਉਸਨੇ ਠਰਮੇ ਤੋਂ ਕੰਮ ਲਿਆ ਤੇ ਹੌਲੀ-ਹੌਲੀ ਆਖਿਆ, ਕਰ ਲਵਾਂਗਾ ਗੁਜ਼ਾਰਾ ਕਿਸੇ ਨਾ ਕਿਸੇ ਤਰ੍ਹਾਂ, ਮੈਨੂੰ ਤਨਖਾਹ ਮਿਲਿਆ ਕਰੇਗੀ। ਜੇ ਇਹ ਗੱਲ ਆ ਤਾਂ ਤੂੰ ਪਹਿਲਾਂ ਹੀ ਦੱਸ ਦਿੰਦਾ। ਸਾਤਮ ਮਕੂਲ ਜੇਤੂ ਦੇ ਅੰਦਾਜ਼ ਵਿੱਚ ਕਾਠੀ ਉੱਤੇ ਸਿੱਧਾ ਹੋ ਕੇ ਬੈਠ ਗਿਆ। ਹੁਣ ਸਾਰੀ ਗੱਲ ਸਾਫ਼ ਹੋ ਗਈ ਹੈ, ਤੂੰ ਦੋਸਤਾ ਆਪਣਾ ਕੰਮ ਆਪੇ ਕਰ ਤੇ ਆਪਣੀ ਤਨਖਾਹ ਨਾਲ ਨਿਆਣਿਆਂ ਨੂੰ ਪੜ੍ਹਾ। ਸਰਕਾਰੀ ਖਜ਼ਾਨੇ 'ਚ ਬਥੇਰਾ ਪੈਸਾ ਪਿਆ, ਸਾਨੂੰ ਤੂੰ ਸਾਡੇ ਹਾਲ ਤੇ ਰਹਿਣ ਦੇ। ਅੱਲਾ ਦਾ ਸ਼ੁਕਰ ਹੈ ਸਾਡੇ ਕੋਲ ਆਪਣੇ ਹੀ ਕੰਮ ਬਥੇਰੇ ਪਏ ਨੇ। ਇੰਨਾ ਕਹਿ ਕੇ ਸਾਤਮ ਮਕੂਲ ਨੇ ਆਪਣਾ ਘੋੜਾ ਮੋੜਿਆ ਤੇ ਘਰ ਵੱਲ ਚਲਾ ਗਿਆ। ਉਸ ਦੇ ਮਗਰ ਦੂਸਰੇ ਵੀ ਚੱਲ ਪਏ। ਦੂਏ ਸ਼ੇਨ ਹੱਥ ਵਿੱਚ ਕਾਗਜ਼ ਫੜੀ ਖੜਾ ਉੱਥੇ ਹੀ ਰਹਿ ਗਿਆ। ਉਸ ਵਿਚਾਰੇ ਨੂੰ ਕੁਝ ਵੀ ਸੁੱਝ ਨਹੀਂ ਸੀ ਰਿਹਾ, ਹੁਣ ਕਿੱਥੇ ਜਾਵੇ। ਮੈਨੂੰ ਦੂਏ ਸ਼ੇਨ ਉੱਤੇ ਤਰਸ ਆ ਗਿਆ। ਮੈਂ ਉਸ ਵੱਲ ਉਦੋਂ ਤੱਕ ਟਿਕ-ਟਿਕ ਵੇਖਦੀ ਰਹੀ ਜਦੋਂ ਤੱਕ ਕਿ ਮੇਰੇ ਚਾਚੇ ਨੇ ਲਾਗੇ ਦੀ ਲੰਘਦਿਆਂ ਆਵਾਜ਼ ਮੈਨੂੰ ਨਾ ਮਾਰੀ। ਨੀ ਕੁੜੀਏ, ਤੂੰ ਇੱਥੇ ਮੂੰਹ ਚੁੱਕੀ ਕਾਹਨੂੰ ਖਲੋਤੀ ਏਂ? ਚੱਲ ਘਰ ਨੂੰ ਤੁਰਦੀ ਹੋ। ਮੈਂ ਆਪਣੀਆਂ ਸਹੇਲੀਆਂ ਦੇ ਪਿੱਛੇ ਦੌੜ ਗਈ। ਜ਼ਰਾ ਵੇਖੋ ਤਾਂ ਸਹੀ, ਇਹਨਾਂ ਨੂੰ ਕੱਠਾਂ ਦਾ ਚਸਕਾ ਪੈ ਵੀ ਗਿਆ। ਅਗਲੇ ਦਿਨ ਜਦੋਂ ਅਸੀਂ ਕੁੜੀਆਂ ਪਾਣੀ ਲੈਣ ਗਈਆਂ ਤਾਂ ਦਰਿਆ ਉੱਤੇ ਸਾਨੂੰ ਦੂਈ ਸ਼ੇਨ ਮਿਲ ਗਿਆ। ਉਸ ਦੇ ਹੱਥਾਂ ਵਿੱਚ ਬੇਲਚਾ, ਕਹੀ, ਕੁਹਾੜਾ ਤੇ ਇੱਕ ਪੁਰਾਣੀ ਜਿਹੀ ਬਾਲਟੀ ਸੀ। ਉਸ ਦਿਨ ਤੋਂ ਹਰ ਰੋਜ਼ ਸਵੇਰੇ ਦੂਈ ਸ਼ੇਨ ਇਕੱਲਾ ਕਾਲਾ ਫੌਜੀ ਕੋਟ ਪਾਈ ਡੰਡੀ ਰਾਹੀਂ ਟਿੱਲੇ ਵਾਲੇ ਉੱਜੜੇ ਹੋਏ ਅਸਤਬਲ ਵੱਲ ਤੁਰਿਆ ਜਾਂਦਾ ਵੇਖਿਆ ਜਾ ਸਕਦਾ ਸੀ। ਉਹ ਰਾਤ ਪੈਣ ਉੱਤੇ ਹੀ ਹੇਠਾਂ ਪਿੰਡ ਵੱਲ ਪਰਤਦਾ ਸੀ। ਉਸ ਨੇ ਅਕਸਰ ਘਾਹ ਜਾਂ ਪਰਾਲੀ ਦੀ ਵੱਡੀ ਸਾਰੀ ਪੰਡ ਚੁੱਕੀ ਹੁੰਦੀ। ਉਸ ਨੂੰ ਦੂਰੋਂ ਹੀ ਵੇਖ ਕੇ ਘੋੜਿਆਂ ਉੱਪਰ ਸਵਾਰ ਲੋਕ ਰਕਾਬਾਂ ਦੇ ਭਾਰ ਜ਼ਰਾ ਉੱਚੇ ਹੋ ਜਾਂਦੇ ਤੇ ਅੱਖਾਂ ਦੀ ਓਟ ਜਿਹੀ ਬਣਾ ਕੇ ਦੇਖਦੇ ਅਤੇ ਹੈਰਾਨ ਹੋਏ ਇੱਕ ਦੂਜੇ ਨਾਲ ਗੱਲਾਂ ਕਰਦੇ। ਗੱਲ ਸੁਣੋ, ਇਹ ਕਿਤੇ ਅਧਿਆਪਕ ਦੂਈ ਸ਼ੇਨ ਤਾਂ ਨਹੀਂ ਪੰਡ ਚੱਕੀ ਆਉਂਦਾ?
ਉਹੀ ਐ ਵਿਚਾਰਾ, ਪੜ੍ਹਾਉਣਾ ਵੀ ਕੋਈ ਸੌਖਾ ਕੰਮ ਨਹੀਂ। ਤੇ ਤੂੰ ਕੀ ਸਮਝਦਾ ਐਂ, ਜ਼ਿਮੀਂਦਾਰ ਦੇ ਸੇਪੀ ਨਾਲੋਂ ਘੱਟ ਭਾਰ ਨਹੀਂ ਚੁੱਕਦਾ। ਗੱਲਾਂ ਤਾਂ ਬੜੇ ਸਿਆਣਿਆਂ ਵਰਗੀਆਂ ਕਰਦਾ। ਉਹਦੇ ਕੋਲ ਮੋਹਰ ਵਾਲਾ ਕਾਗਜ਼ ਹੋਇਆ, ਉਹਦਾ ਹੀ ਸਾਰਾ ਪ੍ਰਤਾਪ ਹੈ। ਇੱਕ ਦਿਨ ਅਸੀਂ ਸੁੱਕੇ ਗੋਹਿਆਂ ਦੀਆਂ ਬੋਰੀਆਂ ਚੁੱਕੀ, ਜਿਹੜੇ ਅਸੀਂ ਪਿੰਡ ਉੱਪਰਲੇ ਪਹਾੜੀ ਹੇਠਲੇ ਮੈਦਾਨ ਵਿੱਚੋਂ ਇਕੱਠੀਆਂ ਕਰਦੀਆਂ ਹੁੰਦੀਆਂ ਸਾਂ, ਪਿੰਡ ਵੱਲ ਆਉਂਦਿਆਂ ਸਕੂਲ ਵੱਲ ਮੁੜ ਗਈਆਂ। ਅਸੀਂ ਇਹ ਵੇਖਣ ਲਈ ਬੜੀਆਂ ਉਤਾਵਲੀਆਂ ਸਾਂ ਕਿ ਅਧਿਆਪਕ ਉੱਥੇ ਕੀ ਕਰ ਰਿਹਾ ਸੀ। ਇਹ ਕੱਚਾ ਪੁਰਾਣਾ ਢਾਰਾ ਕਦੀ ਇੱਕ ਅਸਤਬਲ ਹੁੰਦਾ ਸੀ। ਸਰਦੀਆਂ ਦੇ ਸਖਤ ਮੌਸਮ ਵਿੱਚ ਸੂਣ ਵਾਲੀਆਂ ਘੋੜੀਆਂ ਨੂੰ ਉੱਥੇ ਹੀ ਰੱਖਿਆ ਜਾਂਦਾ ਸੀ। ਜਦੋਂ ਸੋਵੀਅਤ ਸਰਕਾਰ ਬਣੀ ਤਾਂ ਮਾਲਕ ਆਪਣਾ ਮਾਲ ਡੰਗਰ ਹਿੱਕ ਕੇ ਕਿਧਰੇ ਚਲਾ ਗਿਆ ਤੇ ਅਸਤਬਲ ਉੱਥੇ ਰਹਿ ਗਿਆ। ਉੱਥੇ ਕੋਈ ਵੀ ਆਉਂਦਾ ਜਾਂਦਾ ਨਹੀਂ ਸੀ ਤੇ ਇਸ ਦੇ ਨਾਲ ਆਲੇ ਦੁਆਲੇ ਝਾੜ ਬਰੂਟ ਉੱਗ ਆਏ ਸਨ। ਹੁਣ ਇਹਨਾਂ ਨੂੰ ਵੱਢ ਕੇ ਇੱਕ ਥਾਂ ਢੇਰ ਲਾ ਦਿੱਤਾ ਗਿਆ ਸੀ। ਵਿਹੜਾ ਸਾਫ਼ ਕਰ ਦਿੱਤਾ ਗਿਆ ਸੀ। ਬਾਰਿਸ਼ਾਂ ਕਾਰਨ ਢੱਠੀਆਂ ਤੇ ਤਰੇੜਾਂ ਵਾਲੀਆਂ ਕੰਧਾਂ ਉੱਤੇ ਮਿੱਟੀ ਦਾ ਲੇਪ ਕਰ ਦਿੱਤਾ ਗਿਆ ਸੀ। ਇੱਕ ਹੀ ਕਬਜ਼ੇ ਉੱਤੇ ਅਟਕੇ ਖਸਤਾ ਹਾਲ ਦਰਵਾਜ਼ੇ ਨੂੰ ਠੀਕ-ਠਾਕ ਕਰਕੇ ਉਸ ਨੂੰ ਆਪਣੀ ਥਾਂ ਤੇ ਪੱਕੀ ਤਰ੍ਹਾਂ ਜੋੜ ਦਿੱਤਾ ਗਿਆ ਸੀ। ਅਸੀਂ ਥੋੜ੍ਹਾ ਜਿਹਾ ਸਾਹ ਲੈਣ ਲਈ ਆਪਣੀਆਂ ਬੋਰੀਆਂ ਭੁੰਜੇ ਰੱਖ ਦਿੱਤੀਆਂ। ਇੰਨੇ ਨੂੰ ਮਿੱਟੀ ਨਾਲ ਲਿਬੜਿਆ ਦੂਈਸ਼ਿਨ ਬਾਹਰ ਨਿਕਲਿਆ। ਸਾਨੂੰ ਵੇਖ ਕੇ ਉਹ ਹੈਰਾਨ ਹੋ ਗਿਆ ਤੇ ਫਿਰ ਮੱਥੇ ਤੋਂ ਪਸੀਨਾ ਪੂੰਝਦਿਆਂ ਖੁਸ਼ੀ ਨਾਲ ਮੁਸਕਰਾ ਪਿਆ। ਕਿੱਥੋਂ ਆਈਆਂ ਹੋ ਕੁੜੀਓ? ਅਸੀਂ ਆਪਣੀਆਂ ਬੋਰੀਆਂ ਦੇ ਲਾਗੇ ਭੁੰਜੇ ਹੀ ਬੈਠੀਆਂ ਹੋਈਆਂ ਸਾਂ ਤੇ ਝਿਜਕਦੀਆਂ ਹੋਈਆਂ ਇੱਕ ਦੂਜੀ ਵੱਲ ਵੇਖਣ ਲੱਗ ਪਈਆਂ। ਦੂਈਸ਼ਿਨ ਸਮਝ ਗਿਆ ਕਿ ਅਸੀਂ ਸੰਗ ਦੀਆਂ ਮਾਰੀਆਂ ਚੁੱਪ ਕੀਤੀਆਂ ਹੋਈਆਂ ਸਾਂ। ਬੋਰੀਆਂ ਤੇ ਤੁਹਾਡੇ ਨਾਲੋਂ ਵੀ ਵੱਡੀਆਂ ਨੇ। ਚੰਗਾ ਹੀ ਹੋਇਆ ਤੁਸੀਂ ਇੱਧਰ ਆ ਗਈਆਂ ਹੋ। ਤੁਸੀਂ ਹੀ ਤਾਂ ਇੱਥੇ ਪੜ੍ਹਨਾ ਹੋਇਆ। ਆਪਣਾ ਸਕੂਲ ਤਿਆਰ ਹੋ ਗਿਆ ਸਮਝੋ। ਮੈਂ ਅਜੇ ਹੁਣੇ ਗੁੱਠ ਵਿੱਚ ਚੁੱਲ੍ਹਾ ਜਿਹਾ ਬਣਾ ਕੇ ਹਟਿਆ, ਉੱਤੇ ਚਿਮਨੀ ਵੀ ਲਾ ਦਿੱਤੀ ਹੈ। ਵੇਖੋ ਕਿਹੋ ਜਿਹੀ ਹੈ। ਹੁਣ ਸਿਆਲ ਲਈ ਲੱਕੜਾਂ ਇਕੱਠੀਆਂ ਕਰਨੀਆਂ ਬਾਕੀ ਰਹਿੰਦੀਆਂ ਨੇ, ਪਰ ਫਿਕਰ ਵਾਲੀ ਕੋਈ ਗੱਲ ਨਹੀਂ। ਆਲੇ ਦੁਆਲੇ ਬਥੇਰੇ ਘਾਹ ਬਰੂਟ ਪਿਆ ਹੋਇਆ। ਬੈਠਣ ਲਈ ਘਾਹ ਤੇ ਪਰਾਲੀ ਵਿਛਾ ਲਵਾਂਗੇ ਤੇ ਪੜ੍ਹਾਈ ਦਾ ਕੰਮ ਸ਼ੁਰੂ ਹੋ ਜਾਵੇਗਾ। ਇਹ ਦੱਸੋ ਕਿ ਪੜ੍ਹਨਾ ਚਾਹੁੰਦੀਆਂ ਹੋ? ਸਕੂਲ ਆਇਆ ਕਰੋਗੀਆਂ? ਮੈਂ ਆਪਣੀਆਂ ਸਹੇਲੀਆਂ ਵਿੱਚੋਂ ਸਭ ਤੋਂ ਵੱਡੀ ਸਾਂ, ਇਸ ਲਈ ਮੈਂ ਹੀ ਜਵਾਬ ਦੇਣ ਦਾ ਫੈਸਲਾ ਕੀਤਾ। ਜੇ ਚਾਚੀ ਆਉਣ ਦੇਵੇਗੀ ਤਾਂ ਆਇਆ ਕਰਾਂਗੀ, ਮੈਂ ਆਖਿਆ। ਆਉਣ ਕਿਉਂ ਨਾ ਦੇਵੇਗੀ, ਜ਼ਰੂਰ ਆਉਣ ਦੇਵੇਗੀ। ਤੇਰਾ ਨਾਂ ਕੀ ਹੈ? ਅਲਤਨਾਈ, ਮੈਂ ਜਵਾਬ ਦਿੱਤਾ ਤੇ ਫਰਾਕ ਵਿੱਚੋਂ ਝਾਕ ਰਹੇ ਆਪਣੇ ਗੋਡੇ ਨੂੰ ਹੱਥ ਨਾਲ ਢੱਕ ਲਿਆ। ਅਲਤਨਾਈ, ਬੜਾ ਸੋਹਣਾ ਨਾਂ ਹੈ। ਇਹ ਕਹਿੰਦਿਆਂ ਉਸ ਦੇ ਚਿਹਰੇ ਉੱਤੇ ਇੰਨੀ ਸੋਹਣੀ ਮੁਸਕਾਨ ਫੈਲ ਗਈ ਕਿ ਮੇਰਾ ਰੋਮ-ਰੋਮ ਖੁਸ਼ੀ ਨਾਲ ਭਰ ਗਿਆ। ਤੂੰ ਕਿਸ ਦੀ ਧੀ ਐ? ਇਹ ਯਤੀਮ ਆ, ਆਪਣੇ ਚਾਚੇ ਕੋਲ ਰਹਿੰਦੀ ਆ, ਮੇਰੀਆਂ ਸਹੇਲੀਆਂ ਨੇ ਦੱਸ ਦਿੱਤਾ।
ਗੱਲ ਇੰਜ ਹੈ ਅਲਤਨਾਈ। ਦੂਈਸ਼ਿਨ ਮੇਰੇ ਵੱਲ ਵੇਖ-ਵੇਖ ਕੇ ਫਿਰ ਮੁਸਕਰਾਇਆ। ਤੂੰ ਦੂਸਰੇ ਮੁੰਡੇ ਕੁੜੀਆਂ ਨੂੰ ਵੀ ਸਕੂਲ ਵਿੱਚ ਲਿਆਵੀਂ। ਅੱਛਾ, ਤੇ ਤੁਸੀਂ ਵੀ ਕੁੜੀਓ ਆ ਜਾਣਾ। ਚੰਗਾ ਚਾਚਾ। ਮੈਨੂੰ ਚਾਚਾ ਨਹੀਂ, ਅਧਿਆਪਕ ਆਖੋ। ਤੇ ਤੁਸੀਂ ਸਕੂਲ ਵੇਖਣਾ ਚਾਹੁੰਦੀਆਂ ਜੇ? ਆ ਜਾਓ, ਘਬਰਾਓ ਨਾ। ਨਹੀਂ, ਅਸੀਂ ਚੱਲਦੀਆਂ ਹਾਂ, ਘਰ ਪਹੁੰਚਣਾ ਚਾਹੀਦਾ। ਅਸੀਂ ਸੰਗ ਗਈਆਂ। ਚੰਗਾ ਫਿਰ, ਦੌੜ ਜਾਓ ਘਰ, ਜਦੋਂ ਪੜ੍ਹਨ ਆਉਂਗੀਆਂ ਉਦੋਂ ਵੇਖ ਲੈਣਾ। ਤੇ ਮੈਂ ਵੀ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਛਿੱਟੀਆਂ ਲਈ ਇੱਕ ਹੋਰ ਗੇੜਾ ਮਾਰ ਲੈਂਦਾ ਹਾਂ। ਦੂਈਸ਼ਿਨ ਨੇ ਰੱਸੀ ਤੇ ਦਾਤਰੀ ਫੜੀ ਤੇ ਖੇਤਾਂ ਵੱਲ ਚਲਾ ਗਿਆ। ਅਸੀਂ ਵੀ ਉੱਠੀਆਂ, ਬੋਰੀਆਂ ਮੋਢਿਆਂ ਤੇ ਚੁੱਕ ਲਈਆਂ ਤੇ ਪਿੰਡ ਵੱਲ ਨੂੰ ਚੱਲ ਪਈਆਂ। ਤੇ ਅਚਾਨਕ ਮੇਰੇ ਮਨ ਵਿੱਚ ਕੋਈ ਕਿਆਸੋਂ ਬਾਹਰਾ ਵਿਚਾਰ ਆਇਆ। ਗੱਲ ਸੁਣਿਓ, ਮੈਂ ਸਹੇਲੀਆਂ ਨੂੰ ਉੱਚੀ ਆਵਾਜ਼ ਮਾਰੀ, ਕਿਉਂ ਨਾ ਇਹ ਗੋਹੇ ਸਕੂਲ ਛੱਡ ਆਈਏ, ਸਿਆਲ ਲਈ ਬਹੁਤ ਬਾਲਣ ਹੋ ਜਾਵੇਗਾ। ਤੇ ਘਰੇ ਖਾਲੀ ਹੱਥ ਜਾਵਾਂਗੀਆਂ, ਵੱਡੀ ਚਲਾਕ ਬਣੀ ਫਿਰਦੀ ਹੈ। ਅਸੀਂ ਮੁੜ ਕੇ ਹੋਰ ਇਕੱਠੀਆਂ ਕਰ ਲਵਾਂਗੀਆਂ। ਨਹੀਂ, ਦੇਰ ਹੋ ਜਾਊਗੀ, ਘਰੋਂ ਝਿੜਕਾਂ ਪੈਣਗੀਆਂ। ਤੇ ਮੈਨੂੰ ਉਡੀਕੇ ਬਿਨਾਂ ਹੀ ਕੁੜੀਆਂ ਕਾਹਲੀ-ਕਾਹਲੀ ਘਰਾਂ ਵੱਲ ਚਲੀਆਂ ਗਈਆਂ। ਅੱਜ ਤੱਕ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਕਿਸ ਚੀਜ਼ ਨੇ ਮੈਨੂੰ ਅਜਿਹਾ ਕਰਨ ਲਈ ਮਜਬੂਰ ਕੀਤਾ ਸੀ। ਸ਼ਾਇਦ ਇਸ ਚੀਜ਼ ਨੇ ਕਿ ਮੈਂ ਸਹੇਲੀਆਂ ਨਾਲ ਨਾਰਾਜ਼ ਹੋ ਗਈ ਸਾਂ, ਜਿਹੜੀਆਂ ਮੇਰੇ ਆਖੇ ਨਹੀਂ ਸਨ ਲੱਗ ਰਹੀਆਂ, ਤੇ ਮੈਂ ਆਪਣੀ ਗੱਲ ਉੱਤੇ ਅੜੀ ਰਹਿਣ ਦਾ ਫੈਸਲਾ ਕਰ ਲਿਆ ਸੀ। ਜਾਂ ਫਿਰ ਇਸ ਕਰਕੇ ਕਿ ਬਚਪਨ ਤੋਂ ਹੀ ਮੇਰੀਆਂ ਆਸਾਂ ਉਮੰਗਾਂ ਉਜੱਡ ਲੋਕਾਂ ਦੀਆਂ ਝਿੜਕਾਂ ਤੇ ਕੁੱਟਮਾਰ ਅੱਗੇ ਦੱਬੀਆਂ ਰਹੀਆਂ ਸਨ। ਪਰ ਹੁਣ ਅਚਾਨਕ ਹੀ ਇਹ ਇੱਛਾ ਜਾਗ ਪਈ ਕਿ ਕਿਸੇ ਤਰ੍ਹਾਂ ਪਹਿਲੀ ਵਾਰ ਮਿਲਣ ਵਾਲੇ ਉਸ ਅਜਨਬੀ ਇਨਸਾਨ ਦੀ ਮੁਸਕਾਨ ਦੇ ਬਦਲੇ, ਜਿਸ ਨਾਲ ਮੇਰੇ ਰੋਮ-ਰੋਮ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਸੀ, ਮੇਰੇ ਵੱਲ ਉਸ ਦੇ ਮਾਮੂਲੀ ਜਿਹੇ ਵਿਸ਼ਵਾਸ ਲਈ, ਉਸ ਦੇ ਮੂੰਹੋਂ ਨਿਕਲੀਆਂ ਕੁਝ ਪਿਆਰੀਆਂ ਗੱਲਾਂ ਲਈ ਸ਼ੁਕਰੀਆ ਅਦਾ ਕਰਾਂ। ਪਰ ਇੱਕ ਗੱਲ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ, ਮੈਨੂੰ ਇਸ ਦਾ ਪੱਕਾ ਯਕੀਨ ਹੈ ਕਿ ਮੇਰੀ ਅਸਲੀ ਹੋਣੀ, ਖੁਸ਼ੀਆਂ ਤੇ ਕਸ਼ਟਾਂ ਭਰੀ ਮੇਰੀ ਜ਼ਿੰਦਗੀ ਉਸ ਦਿਨ ਤੋਂ, ਗੋਹਿਆਂ ਦੀ ਉਸ ਬੋਰੀ ਤੋਂ ਸ਼ੁਰੂ ਹੋਈ ਸੀ। ਅਜਿਹਾ ਮੈਂ ਇਸ ਲਈ ਕਹਿੰਦੀ ਹਾਂ ਕਿ ਉਸ ਦਿਨ ਹੀ ਜੀਵਨ ਵਿੱਚ ਪਹਿਲੀ ਵਾਰ ਬਿਨਾਂ ਕੋਈ ਸੋਚੇ ਸਮਝੇ ਤੇ ਸਜ਼ਾ ਮਿਲਣ ਦੇ ਕਿਸੇ ਡਰ ਤੋਂ ਬਿਨਾਂ ਜਿਸ ਕੰਮ ਨੂੰ ਜ਼ਰੂਰੀ ਸਮਝਿਆ, ਉਸ ਨੂੰ ਕਰਨ ਦਾ ਮਨ ਬਣਾਇਆ ਤੇ ਕੀਤਾ ਵੀ। ਜਦੋਂ ਮੇਰੀਆਂ ਸਹੇਲੀਆਂ ਮੈਨੂੰ ਇਕੱਲੀ ਨੂੰ ਛੱਡ ਗਈਆਂ ਤਾਂ ਮੈਂ ਦੌੜ ਕੇ ਦੂਈਸ਼ੇਨ ਦੇ ਸਕੂਲ ਵੱਲ ਗਈ। ਗੋਹਿਆਂ ਦੀ ਬੋਰੀ ਦਰਵਾਜ਼ੇ ਲਾਗੇ ਖਾਲੀ ਕੀਤੀ ਤੇ ਉਸ ਵੇਲੇ ਹੋਰ ਗੋਹੇ ਇਕੱਠੇ ਕਰਨ ਲਈ ਉੱਚੀਆਂ ਨੀਵੀਆਂ ਥਾਵਾਂ ਥਾਣੀ ਪਹਾੜ ਦੀ ਗੋਦ ਵੱਲ ਛੂਟ ਵੱਟ ਲਈ। ਮੈਂ ਕੁਝ ਸੋਚੇ ਸਮਝੇ ਬਿਨਾਂ ਹੀ ਪਤਾ ਨਹੀਂ ਕਿੱਧਰ ਦੌੜੀ ਜਾ ਰਹੀ ਸਾਂ। ਇੰਜ ਲੱਗਦਾ ਸੀ ਜਿਵੇਂ ਮੇਰੇ ਅੰਦਰ ਉਤਸ਼ਾਹ ਦਾ ਸਮੁੰਦਰ ਛਲਕ ਪਿਆ ਸੀ। ਮੇਰਾ ਦਿਲ ਖੁਸ਼ੀ ਨਾਲ ਉਛਾਲੇ ਮਾਰ ਰਿਹਾ ਸੀ, ਜਿਵੇਂ ਮੈਂ ਕੋਈ ਵੱਡਾ ਕਾਰਨਾਮਾ ਕੀਤਾ ਹੋਵੇ, ਤੇ ਜਿਵੇਂ ਸੂਰਜ ਨੂੰ ਪਤਾ ਹੀ ਨਹੀਂ ਸੀ ਕਿ ਮੈਂ ਇੰਨੀ ਖੁਸ਼ ਕਿਉਂ ਸਾਂ। ਹਾਂ, ਮੈਨੂੰ ਵਿਸ਼ਵਾਸ ਹੈ ਉਸ ਨੂੰ ਪਤਾ ਸੀ ਕਿ ਮੇਰੀ ਚਾਲ ਵਿੱਚ ਇੰਨਾ ਹਲਕਾਪਨ ਤੇ ਦਿਲ ਵਿੱਚ ਇੰਨੀ ਖੁਸ਼ੀ ਕਿਉਂ ਸੀ, ਕਿਉਂਕਿ ਮੈਂ ਕੋਈ ਛੋਟਾ ਜਿਹਾ ਨੇਕ ਕੰਮ ਕੀਤਾ ਸੀ।
ਸੂਰਜ ਪਹਾੜਾਂ ਵੱਲ ਨੀਵਾਂ ਹੋ ਚੁੱਕਾ ਸੀ, ਪਰ ਮੈਨੂੰ ਲੱਗ ਰਿਹਾ ਸੀ ਕਿ ਉਸ ਨੇ ਆਪਣੀ ਤੋਰ ਮੱਠੀ ਕਰ ਲਈ ਸੀ। ਉਹ ਛਿਪ ਨਹੀਂ ਸੀ ਰਿਹਾ, ਉਹ ਮੈਨੂੰ ਵੇਖਣਾ ਚਾਹੁੰਦਾ ਸੀ। ਉਸ ਨੇ ਮੇਰੇ ਰਾਹ ਨੂੰ ਸ਼ਿੰਗਾਰਿਆ ਹੋਇਆ ਸੀ। ਪਤਝੜ ਦੀ ਖੁਰਦਰੀ ਧਰਤੀ ਮੇਰੇ ਪੈਰਾਂ ਹੇਠ ਲਾਲ ਸੂਹੇ, ਗੁਲਾਬੀ ਤੇ ਅਸਮਾਨੀ ਰੰਗਾਂ ਵਿੱਚ ਵਹਿੰਦੀ ਜਾ ਰਹੀ ਸੀ। ਸੂਰਜ ਦੀ ਝਿਲਮਿਲਾਉਂਦੀ ਰੋਸ਼ਨੀ ਵਿੱਚ ਜੰਗਲੀ ਬੂਟਿਆਂ ਦੀਆਂ ਸੁੱਕੀਆਂ ਟਾਹਣੀਆਂ ਉੱਡ-ਉੱਡ ਆ ਰਹੀਆਂ ਸਨ। ਉਸ ਥਾਂ ਉੱਤੇ ਟਾਕੀਆਂ ਲੱਗੀਆਂ ਮੇਰੀ ਜੈਕਟ ਉੱਤੇ ਚਾਂਦੀ ਦੀ ਝਾਲ ਵਾਲੇ ਬਟਨ ਅੱਗ ਵਾਂਗ ਚਮਕ ਰਹੇ ਸਨ। ਮੈਂ ਅੱਗੇ ਹੀ ਅੱਗੇ ਦੌੜੀ ਜਾ ਰਹੀ ਸਾਂ ਤੇ ਮਨ ਹੀ ਮਨ ਫੁੱਲੀ ਨਹੀਂ ਸੀ ਸਮਾ ਰਹੀ। ਮੈਂ ਧਰਤੀ, ਅਸਮਾਨ ਤੇ ਹਵਾ ਨੂੰ ਸੰਬੋਧਨ ਕਰ ਰਹੀ ਸਾਂ। ਮੇਰੇ ਵੱਲ ਵੇਖੋ, ਵੇਖੋ, ਮੈਨੂੰ ਕਿੰਨਾ ਮਾਣ ਹੈ। ਮੈਂ ਪੜ੍ਹਾਂਗੀ, ਮੈਂ ਸਕੂਲ ਜਾਵਾਂਗੀ ਤੇ ਆਪਣੀਆਂ ਸਹੇਲੀਆਂ ਨੂੰ ਵੀ ਲੈ ਕੇ ਜਾਵਾਂਗੀ। ਮੈਨੂੰ ਪਤਾ ਨਹੀਂ ਮੈਂ ਕਦ ਤੱਕ ਇਸੇ ਤਰ੍ਹਾਂ ਦੌੜਦੀ ਗਈ ਸਾਂ, ਪਰ ਅਚਾਨਕ ਮੈਨੂੰ ਚੇਤਾ ਆਇਆ ਕਿ ਗੋਹੇ ਤਾਂ ਅਜੇ ਇਕੱਠੇ ਕਰਨੇ ਹਨ। ਤੇ ਫਿਰ ਬੜੀ ਅਜੀਬ ਗੱਲ ਇਹ ਹੋਈ ਕਿ ਇੱਥੇ ਸਾਰੀਆਂ ਗਰਮੀਆਂ ਇੰਨੇ ਪਸ਼ੂ ਚਰਦੇ ਰਹਿੰਦੇ ਸਨ ਤੇ ਇੰਨੇ ਗੋਹੇ ਹੋਇਆ ਕਰਦੇ ਸਨ, ਪਰ ਹੁਣ ਜਿਵੇਂ ਉਹਨਾਂ ਨੂੰ ਧਰਤੀ ਨਿਗਲ ਗਈ ਹੋਵੇ। ਤੇ ਕੀ ਪਤਾ ਮੈਂ ਉਹਨਾਂ ਨੂੰ ਭਾਲ ਹੀ ਨਹੀਂ ਸਾਂ ਰਹੀ। ਮੈਂ ਕਦੀ ਇਸ ਥਾਂ ਤੇ ਕਦੀ ਉਸ ਥਾਂ ਤੇ ਜਾਂਦੀ। ਜਿਉਂ-ਜਿਉਂ ਅੱਗੇ ਵਧਦੀ ਜਾ ਰਹੀ ਸਾਂ, ਤਿਉਂ-ਤਿਉਂ ਗੋਹੇ ਵੀ ਘੱਟ ਨਜ਼ਰ ਆ ਰਹੇ ਸਨ। ਜਦੋਂ ਮੈਂ ਸੋਚਿਆ ਕਿ ਸੂਰਜ ਡੁੱਬਣ ਤੋਂ ਪਹਿਲਾਂ-ਪਹਿਲਾਂ ਗੋਹਿਆਂ ਦੀ ਬੋਰੀ ਨਹੀਂ ਭਰ ਸਕਣੀ ਤਾਂ ਮੈਂ ਡਰ ਗਈ। ਮੈਂ ਕਾਹਲੀ-ਕਾਹਲੀ ਕਦੀ ਇੱਕ ਬੂਟੇ ਤੇ ਕਦੀ ਦੂਜੇ ਬੂਟੇ ਵੱਲ ਦੌੜਨ ਲੱਗ ਪਈ। ਕਿਸੇ ਨਾ ਕਿਸੇ ਤਰ੍ਹਾਂ ਮੈਂ ਅੱਧੀ ਬੋਰੀ ਭਰ ਲਈ। ਇੰਨੇ ਨੂੰ ਸੂਰਜ ਡੁੱਬ ਗਿਆ। ਖੱਡਾਂ ਵਿੱਚ ਹਨੇਰਾ ਛੇਤੀ-ਛੇਤੀ ਸੰਘਣਾ ਹੋਣ ਲੱਗਾ। ਪਹਿਲਾਂ ਮੈਂ ਕਦੀ ਵੀ ਇੰਨੀ ਹਨੇਰੇ ਤੱਕ ਇਕੱਲੀ ਬਾਹਰ ਨਹੀਂ ਸਾਂ ਰਹੀ। ਸੁੰਨੇ ਤੇ ਖਮੋਸ਼ ਪਹਾੜਾਂ ਨੂੰ ਰਾਤ ਦੀ ਕਾਲੀ ਚਾਦਰ ਨੇ ਢੱਕ ਲਿਆ ਸੀ। ਡਰ ਨਾਲ ਮੈਨੂੰ ਆਪਣੇ ਆਪ ਦਾ ਵੀ ਖਿਆਲ ਨਾ ਰਿਹਾ। ਮੈਂ ਬੋਰੀ ਆਪਣੇ ਮੋਢੇ ਤੇ ਸੁੱਟੀ ਪਿੰਡ ਵੱਲ ਦੌੜਨ ਲੱਗੀ। ਮੈਨੂੰ ਬੜਾ ਡਰ ਲੱਗ ਰਿਹਾ ਸੀ। ਹੋ ਸਕਦਾ ਸੀ ਕਿ ਮੇਰੀਆਂ ਚੀਕਾਂ ਨਿਕਲ ਜਾਂਦੀਆਂ। ਮੈਂ ਰੋਣ ਲੱਗ ਪੈਂਦੀ, ਪਰ ਇੱਕ ਅਨੋਖਾ ਖਿਆਲ ਮੈਨੂੰ ਅਜਿਹਾ ਕਰਨ ਤੋਂ ਰੋਕ ਰਿਹਾ ਸੀ ਕਿ ਜੇ ਅਧਿਆਪਕ ਦੁਈਸ਼ੇਨ ਨੇ ਮੈਨੂੰ ਇਸ ਬੇਵੱਸੀ ਦੀ ਹਾਲਤ ਵਿੱਚ ਵੇਖ ਲਿਆ ਤਾਂ ਕੀ ਕਹੇਗਾ। ਮੈਂ ਵੀ ਹੌਸਲਾ ਕੀਤਾ, ਇੱਕ ਵਾਰ ਵੀ ਪਿੱਛੇ ਮੁੜ ਕੇ ਨਾ ਵੇਖਿਆ। ਮੈਨੂੰ ਇੰਜ ਲੱਗ ਰਿਹਾ ਸੀ ਕਿ ਅਧਿਆਪਕ ਮੇਰੇ ਵੱਲ ਵੇਖ ਰਿਹਾ ਸੀ। ਮੈਂ ਪਸੀਨੇ ਤੇ ਘੱਟੇ ਨਾਲ ਲੱਥ-ਪੱਥ ਹੱਫਦੀ ਹੋਈ ਘਰ ਪਹੁੰਚੀ। ਜਦੋਂ ਮੈਂ ਬਰੂਹਾਂ ਲੰਘ ਕੇ ਘਰ ਦੇ ਅੰਦਰ ਗਈ ਤਾਂ ਮੇਰਾ ਸਾਹ ਵਿੱਚ ਸਾਹ ਨਹੀਂ ਸੀ ਰਲ ਰਿਹਾ। ਚੁੱਲ੍ਹੇ ਲਾਗੇ ਬੈਠੀ ਮੇਰੀ ਚਾਚੀ ਕਹਿਰਵਾਨ ਹੋ ਉੱਠੀ ਤੇ ਮੈਨੂੰ ਝਈ ਲੈ ਕੇ ਪੈ ਗਈ। ਉਹ ਬੜੀ ਗੁੱਸੇਖੋਰ ਤੇ ਉਜੱਡ ਔਰਤ ਸੀ। ਤੂੰ ਕਿੱਥੇ ਗਰਕ ਹੋ ਗਈ ਸੈਂ? ਉਹ ਮੇਰੇ ਵੱਲ ਵਧੀ। ਮੇਰੇ ਮੂੰਹੋਂ ਅਜੇ ਕੋਈ ਗੱਲ ਨਿਕਲੀ ਵੀ ਨਹੀਂ ਸੀ, ਉਸ ਨੇ ਬੋਰੀ ਮੇਰੇ ਕੋਲੋਂ ਖੋਹ ਕੇ ਇੱਕ ਪਾਸੇ ਵਗਾਹ ਮਾਰੀ। ਸਾਰੇ ਦਿਨ 'ਚ ਤੂੰ ਬਸ ਇੰਨੇ ਹੀ ਗੋਹੇ ਇਕੱਠੇ ਕੀਤੇ ਨੇ? ਜ਼ਾਹਿਰ ਸੀ ਕਿ ਮੇਰੀਆਂ ਸਹੇਲੀਆਂ ਲੂਤੀ ਲਾ ਗਈਆਂ ਸਨ। ਕਲਮੂਹੀ ਕਿਸੇ ਥਾਂ ਦੀ, ਤੇਰਾ ਕੀ ਕੰਮ ਸੀ ਸਕੂਲ ਜਾਣ ਦਾ? ਨੀ ਔਂਤਰੀਏ, ਤੂੰ ਉੱਥੇ ਸਕੂਲ ਹੀ ਕਿਉਂ ਨਾ ਮਰ ਗਈ? ਚਾਚੀ ਨੇ ਮੇਰਾ ਕੰਨ ਫੜ ਲਿਆ ਤੇ ਜ਼ੋਰ-ਜ਼ੋਰ ਦੀ ਚਪੇੜੇ ਮਾਰਨ ਲੱਗ ਪਈ। ਨਹਿਸ਼ ਯਤੀਮ, ਬਘਿਆੜ ਦਾ ਬੱਚਾ ਕਦੀ ਵੀ ਪਾਲਤੂ ਕੁੱਤਾ ਨਹੀਂ ਬਣ ਸਕਦਾ। ਲੋਕਾਂ ਦੇ ਨਿਆਣੇ ਘਰੇ ਆਉਂਦੇ ਨੇ ਤੇ ਘਰੋਂ ਬਾਹਰ ਜਾਂਦੀ ਏ। ਮੈਂ ਤੈਨੂੰ ਸਕੂਲ ਦਾ ਮਜ਼ਾ ਚਖਾਊਂ।
ਤੂੰ ਸਕੂਲ ਲਾਗੇ ਜਾ ਕੇ ਵੇਖੀਂ ਤਾਂ ਸਹੀ, ਮੈਂ ਤੇਰੀਆਂ ਲੱਤਾਂ ਨਾ ਭੰਨ ਦਿੱਤੀਆਂ ਤਾਂ ਆਖੀਂ। ਮੁੜ ਕਦੀ ਵੀ ਸਕੂਲ ਦਾ ਨਾਂ ਨਹੀਂ ਲਏਂਗੀ। ਮੈਂ ਚੁੱਪ ਰਹੀ। ਬਸ ਇੰਨੀ ਕੁ ਕੋਸ਼ਿਸ਼ ਕਰਦੀ ਰਹੀ ਕਿ ਮੇਰੀਆਂ ਕਿਤੇ ਚੀਕਾਂ ਨਾ ਨਿਕਲ ਜਾਣ। ਮਗਰੋਂ ਜਦੋਂ ਮੈਂ ਚੁੱਲ੍ਹੇ ਲਾਗੇ ਬੈਠੀ ਅੱਗ ਬਾਲਣ ਦਾ ਧਿਆਨ ਰੱਖ ਰਹੀ ਹੁੰਦੀ, ਆਪਣੀ ਭੂਰੀ ਬਿੱਲੀ ਨੂੰ ਪਲੋਸਦੀ ਚੁੱਪ ਚਪੀਤੀ ਰੋਂਦੀ ਰਹਿੰਦੀ। ਸਿਰਫ ਬਿੱਲੀ ਹੀ ਜਾਣਦੀ ਸੀ ਕਿ ਕਦੋਂ ਮੈਂ ਰੋਂਦੀ ਸਾਂ। ਉਦੋਂ ਉਹ ਭੁੜਕ ਕੇ ਮੇਰੇ ਗੋਡਿਆਂ ਉੱਤੇ ਆ ਬੈਠਦੀ। ਮੈਂ ਰੋ ਇਸ ਲਈ ਨਹੀਂ ਸੀ ਰਹੀ ਕਿ ਚਾਚੀ ਨੇ ਮੈਨੂੰ ਕੁੱਟਿਆ ਸੀ, ਸਗੋਂ ਇਸ ਦੀ ਤਾਂ ਮੈਨੂੰ ਆਦਤ ਪੈ ਚੁੱਕੀ ਸੀ। ਮੈਂ ਰੋ ਇਸ ਲਈ ਰਹੀ ਸਾਂ ਕਿ ਚਾਚੀ ਨੇ ਮੈਨੂੰ ਸਕੂਲ ਨਹੀਂ ਜਾਣ ਦੇਣਾ। ਇਸ ਘਟਨਾ ਤੋਂ 2 ਦਿਨਾਂ ਬਾਅਦ ਪਿੰਡ ਵਿੱਚ ਸਵੇਰੇ ਸਵਖਤੇ ਹੀ ਕੁੱਤੇ ਜ਼ੋਰ-ਜ਼ੋਰ ਦੀ ਭੌਂਕਣ ਲੱਗੇ ਤੇ ਲੋਕ ਉੱਚੀ-ਉੱਚੀ ਗੱਲਾਂ ਕਰਨ ਲੱਗੇ। ਵਿੱਚੋਂ ਗੱਲ ਇਹ ਨਿਕਲੀ ਕਿ ਦੂਏਸ਼ਨ ਘਰ-ਘਰ ਜਾ ਕੇ ਸਕੂਲ ਲੈ ਕੇ ਜਾਣ ਲਈ ਬੱਚਿਆਂ ਨੂੰ ਇਕੱਠੇ ਕਰ ਰਿਹਾ ਸੀ। ਓਨੀਂ ਦਿਨੀਂ ਪਿੰਡ ਵਿੱਚ ਗਲੀਆਂ ਨਹੀਂ ਸਨ ਬਣੀਆਂ ਤੇ ਸਾਡੇ ਕੱਚੇ ਮਟਿਆਲੇ ਘਰ ਬਿਨਾਂ ਕਿਸੇ ਤਰਤੀਬ ਦੇ ਉੱਚੇ ਨੀਵੇਂ ਬਣੇ ਹੋਏ ਸਨ। ਜਿਸ ਦਾ ਜਿੱਥੇ ਜੀਅ ਕੀਤਾ ਉੱਥੇ ਹੀ ਘਰ ਬਣਾ ਲਿਆ। ਦੂਏਸ਼ਨ ਘਰ-ਘਰ ਜਾ ਰਿਹਾ ਸੀ ਤੇ ਨਾਲ ਹੀ ਰੌਲਾ ਪਾਉਂਦੇ ਹੋਏ ਬੱਚੇ ਵੀ। ਸਾਡਾ ਘਰ ਸਭ ਤੋਂ ਬਾਹਰ-ਬਾਹਰ ਸੀ। ਉਸ ਵੇਲੇ ਮੈਂ ਤੇ ਮੇਰੀ ਚਾਚੀ ਲੱਕੜ ਦੀ ਉਖਲੀ ਵਿੱਚ ਬਾਜਰਾ ਕੁੱਟ ਰਹੀਆਂ ਸਾਂ ਅਤੇ ਚਾਚਾ ਕੋਠੜੀ ਲਾਗੇ ਜ਼ਮੀਨ ਵਿੱਚ ਗੱਡੇ ਇੱਕ ਭੜੋਲੇ ਵਿੱਚੋਂ ਕਣਕ ਕੱਢ ਰਿਹਾ ਸੀ। ਉਹ ਕਣਕ ਲੈ ਕੇ ਮੰਡੀ ਜਾਣ ਵਾਲਾ ਸੀ। ਅਸੀਂ ਦੋਵੇਂ ਵਾਰੋ-ਵਾਰੀ ਲੁਹਾਰਾਂ ਵਾਂਗ ਉਖਲੀ ਵਿੱਚ ਭਾਰੇ-ਭਾਰੇ ਮੌਲੇ ਮਾਰ ਰਹੀਆਂ ਸਾਂ। ਨਾਲ ਹੀ ਮੈਂ ਚੋਰ ਅੱਖ ਨਾਲ ਵੇਖ ਲੈਂਦੀ ਸਾਂ ਕਿ ਅਧਿਆਪਕ ਕਿੰਨਾ ਕੁ ਦੂਰ ਸੀ। ਮੈਨੂੰ ਖਦਸ਼ਾ ਸੀ ਕਿ ਉਹ ਸਾਡੇ ਘਰ ਨਹੀਂ ਆਵੇਗਾ। ਇਹ ਜਾਣਦਿਆਂ ਵੀ ਕਿ ਚਾਚੀ ਮੈਨੂੰ ਸਕੂਲ ਨਹੀਂ ਜਾਣ ਦੇਵੇਗੀ, ਫਿਰ ਵੀ ਮੇਰਾ ਦਿਲ ਚਾਹੁੰਦਾ ਸੀ ਕਿ ਦੂਏਸ਼ੇਨ ਸਾਡੇ ਘਰ ਆ ਜਾਵੇ ਤਾਂ ਜੋ ਇੰਨਾ ਵੇਖ ਹੀ ਲੈਂਦਾ ਕਿ ਮੈਂ ਕਿਵੇਂ ਰਹਿੰਦੀ ਸਾਂ। ਮੈਂ ਮਨ ਹੀ ਮਨ ਅਧਿਆਪਕ ਦੇ ਹਾੜੇ ਕੱਢ ਰਹੀ ਸਾਂ ਕਿ ਉਹ ਸਾਡੇ ਘਰ ਤੱਕ ਆਏ ਬਿਨਾਂ ਹੀ ਨਾ ਮੁੜ ਜਾਵੇ। ਸਲਾਮ ਅਲੈਕਮ ਭੈਣ ਜੀ, ਅੱਲਾਹ ਤਾਲਾ ਤੁਹਾਡਾ ਮਦਦਗਾਰ ਹੋਵੇ। ਤੇ ਜੇ ਅੱਲਾਹ ਤਾਲਾ ਮਦਦਗਾਰ ਨਹੀਂ ਹੁੰਦਾ ਤਾਂ ਅਸੀਂ ਸਾਰੇ ਮਿਲ ਕੇ ਤੁਹਾਡੀ ਮਦਦ ਕਰ ਸਕਦੇ ਹਾਂ। ਜ਼ਰਾ ਵੇਖੋ ਅਸੀਂ ਕਿੰਨੇ ਜਣੇ ਹਾਂ। ਦੂਏਸ਼ੇਨ ਨੇ ਮਜ਼ਾਕ ਵਿੱਚ ਚਾਚੀ ਨਾਲ ਦੁਆ ਸਲਾਮ ਕੀਤੀ। ਉਸ ਨਾਲ ਉਸ ਦੇ ਭਵਿੱਖੀ ਸ਼ਾਗਿਰਦ ਸਨ। ਜਵਾਬ ਵਿੱਚ ਚਾਚੀ ਨੇ ਕੁਝ ਬੁੜਬੁੜ ਕੀਤਾ ਤੇ ਚਾਚੇ ਨੇ ਭੜੋਲੇ ਵਿੱਚੋਂ ਸਿਰ ਵੀ ਨਾ ਕੱਢਿਆ। ਇਸ ਨਾਲ ਦੂਏਸ਼ਨ ਘਬਰਾਇਆ ਨਹੀਂ। ਉਹ ਬੜੇ ਕੰਮਕਾਜੀ ਲਹਿਜ਼ੇ ਨਾਲ ਵਿਹੜੇ ਵਿੱਚ ਪਏ ਲੱਕੜ ਦੇ ਇੱਕ ਮੁੱਢ ਉੱਤੇ ਬੈਠ ਗਿਆ। ਕਾਗਜ਼ ਤੇ ਪੈਨਸਲ ਕੱਢ ਕੇ ਬੋਲਿਆ, ਅੱਜ ਅਸੀਂ ਸਕੂਲ ਵਿੱਚ ਪੜ੍ਹਾਈ ਸ਼ੁਰੂ ਕਰ ਰਹੇ ਹਾਂ। ਤੁਹਾਡੀ ਲੜਕੀ ਕਿੰਨੇ ਸਾਲਾਂ ਦੀ ਹੈ? ਕੋਈ ਜਵਾਬ ਦਿੱਤੇ ਬਿਨਾਂ ਚਾਚੀ ਨੇ ਬੜੇ ਗੁੱਸੇ ਵਿੱਚ ਆ ਕੇ ਮੋਹਲਾ ਉਖਲੀ ਵਿੱਚ ਮਾਰਿਆ। ਸਪਸ਼ਟ ਸੀ ਕਿ ਉਹ ਕੋਈ ਗੱਲ ਨਹੀਂ ਸੀ ਕਰਨਾ ਚਾਹੁੰਦੀ। ਮੈਂ ਅੰਦਰ ਹੀ ਅੰਦਰ ਸੁੰਗੜਦੀ ਜਾ ਰਹੀ ਸਾਂ ਕਿ ਹੁਣ ਕੀ ਹੋਵੇਗਾ। ਦੂਏਸ਼ੇਨ ਮੇਰੇ ਵੱਲ ਵੇਖ ਕੇ ਮੁਸਕਰਾ ਪਿਆ ਅਤੇ ਉਸ ਵਾਰ ਵਾਂਗ ਹੀ ਮੇਰਾ ਰੋਮ-ਰੋਮ ਖੁਸ਼ੀ ਨਾਲ ਭਰ ਗਿਆ। ਅਲਤਨਾਈ, ਤੂੰ ਕਿੰਨੇ ਸਾਲਾਂ ਦੀ ਏਂ? ਉਸਨੇ ਪੁੱਛਿਆ। ਮੇਰਾ ਜਵਾਬ ਦੇਣ ਦਾ ਹੌਸਲਾ ਨਾ ਪਿਆ।
ਤੇਰਾ ਇਹਦੇ ਨਾਲ ਕੀ ਮਤਲਬ? ਆਇਆ ਵੱਡਾ ਇੰਸਪੈਕਟਰ। ਚਾਚੀ ਚਿੜਚਿੜੇ ਲਹਿਜ਼ੇ ਵਿੱਚ ਬੋਲੀ। ਇਹਨੂੰ ਪੜ੍ਹਨ ਦੀ ਕੋਈ ਲੋੜ ਨਹੀਂ, ਮਾਵਾਂ ਪਿਓਵਾਂ ਵਾਲੇ ਨਿਆਣੇ ਵੀ ਨਹੀਂ ਪੜ੍ਹਦੇ, ਇਹਦੇ ਵਾਲੀ ਤਾਂ ਗੱਲ ਹੀ ਦੂਰ ਰਹੀ। ਬਥੇਰਾ ਕਤੀੜਵਾਦਾ ਇਕੱਠਾ ਹੋ ਗਿਆ ਤੇਰੇ ਕੋਲ, ਲੈ ਜਾ ਇਹਨਾਂ ਨੂੰ ਸਕੂਲੇ, ਤੇ ਇੱਥੇ ਤੇਰਾ ਕੋਈ ਕੰਮ ਨਹੀਂ। ਚਾਚੀ ਨੇ ਇੱਕੋ ਸਾਹੇ ਜਵਾਬ ਦਿੱਤਾ। ਦੂਏਸ਼ਨ ਭੜਕ ਕੇ ਉੱਠਿਆ, ਉਹ ਤੁਸੀਂ ਸੋਚੋ ਤਾਂ ਸਹੀ ਕੀ ਕਹੀ ਜਾ ਰਹੇ ਹੋ? ਜੇ ਉਹ ਯਤੀਮ ਹੈ ਤੇ ਉਹਦਾ ਕੀ ਕਸੂਰ? ਇਹ ਕਿੱਥੇ ਕਾਨੂੰਨ ਲਿਖਿਆ ਹੋਇਆ ਕਿ ਯਤੀਮ ਪੜ੍ਹ ਨਹੀਂ ਸਕਦੇ? ਉਹ ਮੈਂ ਤੇਰੇ ਪੜ੍ਹੇ ਕਾਨੂੰਨਾਂ ਨੂੰ ਅੱਗ ਲਾਉਣੀ ਹੈ। ਮੇਰੇ ਆਪਣੇ ਕਾਨੂੰਨ ਨੇ, ਤੂੰ ਆਪਣਾ ਬਹੁਤਾ ਹੁਕਮ ਨਾ ਚਾੜ੍ਹ ਮੇਰੇ ਤੇ। ਸਾਡੇ ਕਾਨੂੰਨ ਸਾਰਿਆਂ ਲਈ ਇੱਕੋ ਜਿਹੇ ਨੇ। ਜੇ ਤੁਹਾਨੂੰ ਇਸ ਲੜਕੀ ਦੀ ਕੋਈ ਲੋੜ ਨਹੀਂ ਤਾਂ ਸਾਨੂੰ, ਸੋਵੀਅਤ ਸਰਕਾਰ ਨੂੰ, ਇਸ ਦੀ ਲੋੜ ਹੈ। ਜੇ ਤੁਸੀਂ ਸਾਡੀ ਮੁਖਾਲਫਤ ਕੀਤੀ ਤਾਂ ਸਬਕ ਸਿਖਾ ਦਿਆਂਗੇ। ਆਇਆ ਵੱਡਾ ਸਬਕ ਸਿਖਾਉਣ ਵਾਲਾ। ਚਾਚੀ ਢਾਕਾਂ ਉੱਤੇ ਹੱਥ ਰੱਖ ਕੇ ਗਰਜੀ। ਇਸ ਉੱਤੇ ਕਿਸ ਦਾ ਹੁਕਮ ਚੱਲੇਗਾ? ਮੇਰਾ, ਜਿਹੜਾ ਇਹਦਾ ਢਿੱਡ ਭਰਦੀ ਆਂ, ਕਿ ਤੇਰਾ? ਅਵਾਰਾਗਰਦੀ ਕਰਦਾ ਇੱਥੇ ਆ ਧਮਕਿਆ ਏ। ਪਤਾ ਨਹੀਂ ਇਸ ਘਟਨਾ ਦਾ ਅੰਤ ਕੀ ਹੁੰਦਾ ਜੇ ਉਦੋਂ ਹੀ ਲੱਕ ਤੱਕ ਨੰਗਾ ਮੇਰਾ ਚਾਚਾ ਭੜੋਲੇ ਵਿੱਚੋਂ ਆਪਣਾ ਸਿਰ ਨਾ ਕੱਢਦਾ। ਜਦੋਂ ਕਦੀ ਵੀ ਚਾਚੀ ਇਹ ਭੁੱਲ ਕੇ ਕਿ ਘਰ ਦਾ ਮਾਲਕ ਉਸ ਦਾ ਪਤੀ ਘਰ ਵਿੱਚ ਹੀ ਸੀ, ਵੱਧ ਚੜ੍ਹ ਕੇ ਗੱਲਾਂ ਕਰਨ ਲੱਗ ਪੈਂਦੀ ਤਾਂ ਉਹ ਆਪੇ ਤੋਂ ਬਾਹਰ ਹੋ ਜਾਂਦਾ ਸੀ। ਇਸ ਦੇ ਬਦਲੇ ਵਿੱਚ ਉਹ ਚਾਚੀ ਨੂੰ ਖੂਬ ਕੁਟਾਪਾ ਚਾੜ੍ਹਦਾ। ਲੱਗਦਾ ਸੀ ਕਿ ਇਸ ਵਾਰੀ ਵੀ ਉਹ ਗੁੱਸੇ ਵਿੱਚ ਉੱਬਲ ਰਿਹਾ ਸੀ। ਚੁੱਪ ਕਰ, ਭੜੋਲੇ ਵਿੱਚੋਂ ਨਿਕਲਦਿਆਂ ਹੀ ਉਹ ਕੜਕਿਆ। ਕਦੋਂ ਤੋਂ ਤੂੰ ਇਸ ਘਰ ਦੀ ਕਰਤਾ ਧਰਤਾ ਬਣ ਬੈਠੀ ਐਂ? ਬਹੁਤੀ ਬੱਕੜਵਾ ਨਾ ਕਰ ਤੇ ਆਪਣੇ ਕੰਮ ਨਾਲ ਵਾਸਤਾ ਰੱਖ। ਤੇ ਤੂੰ ਤਾਸ਼ਤਨ ਬੇਗ ਦਿਆ ਪੁੱਤਰਾ, ਲੈ ਜਾ ਕੁੜੀ ਨੂੰ, ਜੀ ਕਰੇ ਤਾਂ ਪੜ੍ਹਾ ਲਈਂ, ਜੀ ਕਰੇ ਤਾਂ ਭੁੰਨ ਕੇ ਖਾ ਲਈਂ, ਤੇ ਹੁਣ ਮੇਰੇ ਘਰ ਚੋਂ ਬਾਹਰ ਨਿਕਲਦਾ ਹੋ। ਵਾਹ ਤੇਰੇ, ਉਹ ਸਕੂਲ ਵਿੱਚ ਮੌਜਾਂ ਉਡਾਉਂਦੀ ਫਿਰੇ ਤੇ ਘਰ ਦਾ ਕੰਮ ਕੌਣ ਕਰੂ? ਮੈਂ ਹੀ ਸਭ ਕਰੂੰ। ਚਾਚੀ ਚੀਕਣ ਲੱਗ ਪਈ, ਪਰ ਚਾਚੇ ਨੇ ਚੁੱਪ ਕਰਾ ਦਿੱਤੀ। ਚੁੱਪ ਕਰ, ਮੈਂ ਆਖ ਜੂ ਦਿੱਤਾ। ਜਿਵੇਂ ਹਰ ਕਾਲੀ ਰਾਤ ਦੀ ਚਮਕਦੀ ਸਵੇਰ ਵੀ ਹੁੰਦੀ ਹੈ, ਇੰਜ ਮੈਂ ਪਹਿਲੀ ਵਾਰ ਸਕੂਲ ਗਈ। ਉਸ ਦਿਨ ਤੋਂ ਦੂਏਸ਼ੇਨ ਹਰ ਰੋਜ਼ ਸਾਨੂੰ ਘਰ-ਘਰ ਵਿੱਚੋਂ ਇਕੱਠਿਆਂ ਕਰਦਾ ਤੇ ਸਕੂਲੇ ਲੈ ਜਾਂਦਾ। ਪਹਿਲੇ ਦਿਨ ਅਸੀਂ ਭੁੰਜੇ ਵਿਛੀ ਪਰਾਲੀ ਉੱਤੇ ਬੈਠੇ। ਸਾਨੂੰ ਇੱਕ ਇੱਕ ਕਾਪੀ, ਇੱਕ ਇੱਕ ਪੈਨਸਲ ਅਤੇ ਇੱਕ ਇੱਕ ਫੱਟੀ ਦਿੱਤੀ ਗਈ। ਫੱਟੀਆਂ ਨੂੰ ਗੋਡਿਆਂ ਉੱਤੇ ਟਿਕਾ ਲਓ, ਲਿਖਣ ਵਿੱਚ ਸੌਖ ਰਹੇਗੀ, ਦੂਏਸ਼ੇਨ ਨੇ ਸਮਝਾਇਆ। ਫਿਰ ਉਸ ਨੇ ਕੰਧ ਉੱਤੇ ਲਟਕਿਆ ਹੋਇਆ ਰੂਸੀ ਇਨਸਾਨ ਦਾ ਚਿੱਤਰ ਵਿਖਾਇਆ। ਇਹ ਲੈਨਿਨ ਹੈ, ਉਸਨੇ ਆਖਿਆ। ਲੈਨਿਨ ਦਾ ਉਹ ਚਿੱਤਰ ਅਜੇ ਵੀ ਮੈਨੂੰ ਯਾਦ ਹੈ। ਪਤਾ ਨਹੀਂ ਕਿਉਂ ਮੈਂ ਕਦੇ ਵੀ ਲੈਨਿਨ ਦਾ ਉਸ ਤਰ੍ਹਾਂ ਦਾ ਚਿੱਤਰ ਨਹੀਂ ਵੇਖਿਆ ਤੇ ਮੈਂ ਉਸ ਨੂੰ ਮਨ ਹੀ ਮਨ ਦੂਏਸ਼ੇਨ ਵਾਲਾ ਚਿੱਤਰ ਕਹਿੰਦੀ ਹਾਂ। ਉਸ ਵਿੱਚ ਲੈਨਿਨ ਨੇ ਇੱਕ ਢਿੱਲੀ ਜਿਹੀ ਫੌਜੀ ਜੈਕਟ ਪਾਈ ਹੋਈ ਹੈ, ਗੱਲ੍ਹਾਂ ਧਸੀਆਂ ਹੋਈਆਂ ਸਨ ਤੇ ਦਾੜ੍ਹੀ ਵਧੀ ਹੋਈ ਸੀ। ਉਸ ਦੀ ਫੱਟੜ ਬਾਂਹ ਇੱਕ ਪੱਟੀ ਵਿੱਚ ਲਟਕੀ ਹੋਈ ਸੀ ਅਤੇ ਉਸ ਦੀ ਟੋਪੀ ਹੇਠੋਂ ਜਿਹੜੀ ਗਿੱਚੀ ਵੱਲ ਖਿਸਕੀ ਹੋਈ ਸੀ। ਮਿਹਰਬਾਨ ਅੱਖਾਂ ਬੜੀ ਸ਼ਾਂਤ ਨਾਲ ਵੇਖ ਰਹੀਆਂ ਸਨ। ਉਸ ਦੀ ਕੋਮਲ ਹਮਦਰਦ ਨਜ਼ਰ ਜਿਵੇਂ ਸਾਨੂੰ ਕਹਿ ਰਹੀ ਹੋਵੇ, ਕਾਸ਼ ਕਿ ਤੁਸੀਂ ਜਾਣਦੇ ਹੁੰਦੇ ਕਿੰਨਾ ਰੌਸ਼ਨ ਭਵਿੱਖ ਤੁਹਾਡੀ ਰਾਹ ਵੇਖ ਰਿਹਾ ਹੈ। ਮੈਨੂੰ ਇੰਜ ਲੱਗਾ ਜਿਵੇਂ ਉਸ ਸ਼ਾਂਤ ਪਲ ਹੀ ਉਹ ਮੇਰੇ ਭਵਿੱਖ ਬਾਰੇ ਸੋਚ ਰਿਹਾ ਸੀ।
ਲੱਗਦਾ ਸੀ ਕਿ ਉਹ ਚਿੱਤਰ ਦੂਈਸ਼ੇਨ ਕੋਲ ਚਰੁੱਕਣਾ ਸੀ, ਜਿਹੜਾ ਇੱਕ ਮਾਮੂਲੀ ਇਸ਼ਤਿਹਾਰੀ ਕਾਗਜ਼ ਉੱਤੇ ਛਪਿਆ ਹੋਇਆ ਸੀ। ਮੋੜਾਂ ਵਾਲੀ ਥਾਂ ਤੋਂ ਚਿੱਤਰ ਦਾ ਰੰਗ ਲੱਥਿਆ ਹੋਇਆ ਸੀ ਤੇ ਪਾਸਿਆਂ ਤੋਂ ਪਾਟਿਆ ਹੋਇਆ ਸੀ। ਇਸ ਤੋਂ ਇਲਾਵਾ ਸਕੂਲ ਦੀ ਚਾਰਦੀਵਾਰੀ ਅੰਦਰ ਹੋਰ ਕੁਝ ਵੀ ਨਹੀਂ ਸੀ। ਬੱਚਿਓ, ਮੈਂ ਤੁਹਾਨੂੰ ਪੜ੍ਹਨਾ ਤੇ ਗਿਣਨਾ ਸਿਖਾਉਣ ਲੱਗਾ ਹਾਂ। ਮੈਂ ਤੁਹਾਨੂੰ ਸਿਖਾਵਾਂਗਾ ਕਿ ਅੱਖਰ ਤੇ ਹਿੰਦਸੇ ਕਿਵੇਂ ਲਿਖੇ ਜਾਂਦੇ ਨੇ, ਦੂਈਸ਼ੇਨ ਨੇ ਆਖਿਆ। ਮੈਂ ਤੁਹਾਨੂੰ ਹਰ ਉਹ ਗੱਲ ਸਿਖਾਵਾਂਗਾ ਜਿਸ ਦਾ ਮੈਨੂੰ ਆਪ ਗਿਆਨ ਹੈ। ਤੇ ਸੱਚਮੁੱਚ ਹੀ ਉਸ ਨੇ ਸਾਨੂੰ ਸਭ ਕੁਝ ਸਿਖਾਇਆ ਜਿਸ ਦਾ ਉਸ ਨੂੰ ਇਲਮ ਸੀ। ਪੜ੍ਹਾਉਣ ਵੇਲੇ ਉਹ ਲਸਾਨੀ ਸਿਦਕ ਦਿਲੀ ਤੋਂ ਕੰਮ ਲੈਂਦਾ ਸੀ। ਉਹ ਹਰ ਬੱਚੇ ਉੱਤੇ ਝੁੱਕ ਕੇ ਦੱਸਦਾ ਕਿ ਪੈਨਸਲ ਕਿਵੇਂ ਫੜਨੀ ਹੈ ਅਤੇ ਮਗਰੋਂ ਬੜੀ ਹੀ ਲਗਨ ਨਾਲ ਉਹਨਾਂ ਲਫ਼ਜ਼ਾਂ ਦਾ ਮਤਲਬ ਸਮਝਾਉਂਦਾ ਜਿਹੜੇ ਸਾਡੀ ਸਮਝ ਤੋਂ ਬਾਹਰ ਹੁੰਦੇ ਸਨ। ਮੈਂ ਅੱਜ ਵੀ ਸੋਚਦੀ ਤੇ ਹੈਰਾਨ ਹੁੰਦੀ ਹਾਂ ਕਿ ਉਸ ਗੱਭਰੂ ਨੇ, ਜਿਹੜਾ ਆਪ ਬਹੁਤ ਹੀ ਘੱਟ ਪੜ੍ਹਿਆ ਹੋਇਆ ਸੀ, ਜਿਹੜਾ ਬੜੀ ਮੁਸ਼ਕਲ ਨਾਲ ਜੋੜ-ਜੋੜ ਕੇ ਅੱਖਰ ਪੜ੍ਹਦਾ ਸੀ, ਜਿਸ ਦੇ ਕੋਲ ਇੱਕ ਵੀ ਪਾਠ ਪੁਸਤਕ ਨਹੀਂ ਸੀ, ਇੱਥੋਂ ਤੱਕ ਕਿ ਅੱਖਰਮਾਲਾ ਦੀ ਪੁਸਤਕ ਵੀ ਨਹੀਂ ਸੀ, ਕਿਵੇਂ ਐਡਾ ਵੱਡਾ ਕੰਮ ਹੱਥ ਵਿੱਚ ਲੈਣ ਦੀ ਹਿੰਮਤ ਕੀਤੀ ਸੀ, ਜੋ ਸੱਚਮੁੱਚ ਹੀ ਮਹਾਨ ਕਾਰਜ ਸੀ। ਅਜਿਹੇ ਬੱਚਿਆਂ ਨੂੰ ਪੜ੍ਹਾਉਣਾ ਕੋਈ ਸੌਖਾ ਕੰਮ ਨਹੀਂ ਸੀ, ਜਿਨ੍ਹਾਂ ਦੀਆਂ ਪਿਛਲੀਆਂ 7 ਪੁਸ਼ਤਾਂ ਨੇ ਸਕੂਲ ਦਾ ਨਾਂ ਵੀ ਸੁਣਿਆ ਤੱਕ ਨਾ ਹੋਵੇ। ਇਸ ਤੋਂ ਇਲਾਵਾ ਦੂਈਸ਼ੇਨ ਨੂੰ ਸਿਲੇਬਸ ਤੇ ਅਧਿਆਪਨ ਵਿਧੀ ਦੀ ਕੋਈ ਜਾਣਕਾਰੀ ਨਹੀਂ ਸੀ। ਇੱਥੋਂ ਤੱਕ ਕਿ ਉਹ ਅਜਿਹੀਆਂ ਚੀਜ਼ਾਂ ਦੀ ਹੋਂਦ ਤੋਂ ਵੀ ਅਣਜਾਣ ਸੀ। ਦੂਈਸ਼ੇਨ ਸਾਨੂੰ ਆਪਣੀ ਸਮਝ, ਆਪਣੀ ਸਮਰੱਥਾ ਅਨੁਸਾਰ ਜਿਵੇਂ ਪੜ੍ਹਾ ਸਕਦਾ ਸੀ, ਪੜ੍ਹਾਇਆ ਕਰਦਾ ਸੀ। ਪਰ ਮੈਨੂੰ ਪੂਰਾ ਯਕੀਨ ਹੈ ਕਿ ਉਸ ਦਾ ਸੁਹਿਰਦ ਉਤਸ਼ਾਹ, ਉਸ ਦਾ ਜੋਸ਼ ਜਿਸ ਨਾਲ ਉਹਨੇ ਸਾਨੂੰ ਪੜ੍ਹਾਉਣ ਦਾ ਬੀੜਾ ਚੁੱਕਿਆ ਸੀ, ਉਹ ਅਜਾਈਂ ਨਹੀਂ ਗਿਆ। ਉਸ ਨੇ ਅਣਜਾਣੇ ਹੀ ਇੱਕ ਕਾਰਨਾਮਾ ਕਰ ਵਿਖਾਇਆ ਸੀ। ਹਾਂ, ਉਹ ਇੱਕ ਕਾਰਨਾਮਾ ਸੀ, ਕਿਉਂਕਿ ਉਨ੍ਹੀਂ ਦਿਨੀਂ ਸਾਡੇ ਕਿਰਗੀਜ਼ ਬੱਚਿਆਂ ਸਾਹਮਣੇ, ਜਿਹੜੇ ਆਪਣੇ ਪਿੰਡ ਵਿੱਚੋਂ ਕਦੇ ਬਾਹਰ ਨਹੀਂ ਨਿਕਲਦੇ ਸਨ, ਉਸ ਸਕੂਲ ਦੀ ਬਦੌਲਤ, ਜੇ ਉਸ ਕੱਚੇ ਢਾਰੇ ਨੂੰ ਸਕੂਲ ਆਖਿਆ ਜਾ ਸਕਦਾ ਹੈ, ਜਿਸ ਦੀਆਂ ਚੌੜੀਆਂ ਝੀਥਾਂ ਵਿੱਚੋਂ ਦੀ ਪਹਾੜਾਂ ਦੀਆਂ ਬਰਫ਼ੀਲੀਆਂ ਸਿਖਰਾਂ ਨਜ਼ਰ ਆਇਆ ਕਰਦੀਆਂ ਸਨ, ਉਸ ਕੱਚੀ ਕੋਠੜੀ ਦੀ ਬਦੌਲਤ ਇੱਕ ਨਵੀਂ ਦੁਨੀਆ ਦਾ ਨਕਸ਼ਾ ਬੱਝ ਗਿਆ, ਜਿਸ ਬਾਰੇ ਅਸੀਂ ਪਹਿਲਾਂ ਕਦੀ ਵੀ ਨਹੀਂ ਸੀ ਸੁਣਿਆ ਤੇ ਜਿਸ ਨੂੰ ਨਾ ਹੀ ਵੇਖਿਆ ਸੀ।